Sanjha TV ਦੇਖਣ ਵਾਲੇ ਸਮੁੱਚੇ ਦਰਸ਼ਕਾਂ ਨੂੰ ਦਵਿੰਦਰ ਸਿੰਘ ਬੈਨੀਪਾਲ ਵੱਲੋਂ ਪਿਆਰ ਅਤੇ ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ। ਪ੍ਰੋਗਰਾਮ khas mulakat ਵਿੱਚ ਤੁਹਾਡਾ ਸਭਨਾਂ ਦਾ ਸਵਾਗਤ। ਦੋਸਤੋ, ਅੱਜ ਇਸ ਵਿਸ਼ੇਸ਼ ਮੁਲਾਕਾਤ ਵਿੱਚ, khas mulakat ਵਿੱਚ ਸਾਡੇ ਮਹਿਮਾਨ ਰਹਿਣਗੇ ਸਰਾਭਾ driving ਸਕੂਲ ਤੋਂ ਅੰਮ੍ਰਿਤ ਸਰਾਭਾ। ਉਹਨਾਂ ਦੇ ਨਾਲ driving ਦੇ ਬਾਬਤ, ਟਰੱਕ driving ਦੇ ਬਾਬਤ ਤੇ ਹੋਰ ਬਹੁਤ ਸਾਰੀਆਂ ਗੱਲਾਂ ਬਾਤਾਂ ਅੱਜ ਦੇ ਪ੍ਰੋਗਰਾਮ ਦੌਰਾਨ ਸ਼ਾਮਲ ਰਹਿਣਗੀਆਂ, ਜਿਹੜੀਆਂ ਭਾਵੇਂ ਕੋਈ ਨਵਾਂ ਆਇਆ ਤੇ ਭਾਵੇਂ ਕੋਈ ਪੁਰਾਣਾ ਰਹਿੰਦਾ, ਉਹਨਾਂ ਦੇ ਮੈਨੂੰ ਲੱਗਦਾ ਕਿ ਬਹੁਤ ਕੰਮ ਦੀਆਂ ਗੱਲਾਂ ਹੋਣਗੀਆਂ। ਸਭ ਤੋਂ ਪਹਿਲਾਂ ਅੰਮ੍ਰਿਤ ਸਰਾਭਾ ਜੀ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਬੈਨੀਪਾਲ ਸਾਹਿਬ, ਤੁਹਾਨੂੰ ਤੇ Sanjha TV ਦੇ ਸਾਰੇ ਦਰਸ਼ਕਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੈਪੀ ਨਿਊ ਈਅਰ ਸਾਰਿਆਂ ਨੂੰ ਜੀ।
ਹੈਪੀ ਨਿਊ ਇਅਰ ਜੀ। ਅੰਮ੍ਰਿਤ ਸਰਾਭਾ, ਦੇਖੋ ਪਹਿਲੀ ਗੱਲ ਜਦੋਂ ਤੁਹਾਡੇ ਨਾਂ ਦੇ ਨਾਲ ਸਰਾਭਾ ਲੱਗਦਾ ਨਾ ਜੀ, ਸੱਚਮੁੱਚ ਉਹ ਸ਼ਖਸੀਅਤ ਜਿਸ ਨੇ ਛੋਟੀ ਉਮਰ 'ਚ ਬਹੁਤ ਵੱਡੀ ਮੱਲ ਮਾਰੀ।
ਹਾਂਜੀ,
ਮੈਂ ਅਕਸਰ ਕਹਿਣਾ ਹੁੰਦਾ ਕਿ ਕੋਈ ਕਿਸੇ ਨੂੰ ਉੱਡਣਾ ਸਿੱਖ ਕਹਿੰਦਾ, ਮੈਂ ਅਕਸਰ ਕਰਤਾਰ ਸਿੰਘ ਸਰਾਭਾ ਨੂੰ ਉੱਡਣਾ ਸਿੱਖ ਕਹਿੰਦਾ ਹੁੰਦਾ ਜੀ।
ਬਿਲਕੁਲ ਜੀ।
ਤੇ ਜਦੋਂ ਤੁਸੀਂ ਬਚਪਨ ਦੇ ਵਿੱਚ ਪਿੰਡ 'ਚ ਸੀ, ਪਿੰਡ 'ਚ ਆਮ ਬਾਤਾਂ ਚੱਲਦੀਆਂ ਨੇ ਜੀ ਕਰਤਾਰ ਸਿੰਘ ਸਰਾਭਾ ਦੀਆਂ?
ਹਾਂਜੀ, ਬਿਲਕੁਲ ਜੀ, ਬਿਲਕੁਲ ਚੱਲਦੀਆਂ ਸੀ ਬੈਨੀਪਾਲ ਸਾਹਿਬ। ਜਿੱਦਾਂ ਹੁਣ ਆਪਣਾ ਪਿੰਡ ਆ ਸਰਾਭਾ, ਹੁਣ ਸਰਾਭੇ ਵਿੱਚ ਸਰਾਭੇ ਦੀਆਂ ਗੱਲਾਂ ਹੀ ਚੱਲਦੀਆਂ ਸੀ ਜੀ।
ਜੀ ਜੀ,
ਛੋਟੇ ਹੁੰਦੇ ਪਹਿਲਾਂ ਪ੍ਰਾਇਮਰੀ ਸਕੂਲ 'ਚ ਉੱਥੇ ਪੜ੍ਹੇ ਆ ਜੀ।
ਜੀ।
ਪ੍ਰਾਇਮਰੀ ਸਕੂਲ 'ਚ ਵੀ ਸਰਾਭੇ ਬਾਰੇ ਲੇਖ, ਉਹਨਾਂ ਦੇ ਬਾਰੇ ਕਿੱਥੇ ਕਿੱਥੇ ਗਏ, ਕੀ ਕੀ ਕਰਿਆ ਜੀ। ਹਾਈ ਸਕੂਲ 'ਚ ਗਏ ਆ, ਫਿਰ ਸਰਾਭੇ ਦੀਆਂ ਗੱਲਾਂ। ਖਾਸ ਕਰ ਜਿੱਦਾਂ ਕਿ ਤੁਹਾਨੂੰ ਪਤਾ ਵੀ ਆਪਣੇ ਸ਼ਹੀਦੀ ਦਿਹਾੜਾ ਸਰਾਭੇ ਦਾ 16 ਨਵੰਬਰ ਨੂੰ ਹੁੰਦਾ ਜੀ।
ਜੀ ਜੀ।
ਉਦੋਂ ਅੱਡ ਢਾਡੀ ਜਥੇ ਹੋ ਗਏ ਜਾਂ ਨਾਟਕਾਂ ਵਾਲੇ ਹੋ ਗਏ ਜੀ, ਡਿਫਰੈਂਟ ਡਿਫਰੈਂਟ ਆਲ ਓਵਰ, ਮੈਂ ਕਹਿੰਦਾ ਪੰਜਾਬ ਨਹੀਂ, ਆਲ ਓਵਰ ਇੰਡੀਆ ਤੋਂ ਉੱਥੇ ਆਉਂਦੇ ਸੀ ਨਾਟਕ ਕਰਨ ਜੀ ਆਪਣੇ, ਹੈ ਨਾ। ਜਦੋਂ ਸਾਰੇ ਜਣੇ ਆਉਂਦੇ ਸੀ ਤਾਂ ਗੱਲਾਂ ਸਰਾਭੇ ਦੀ ਹੁੰਦੀਆਂ ਸੀ। ਸਰਾਭੇ ਬਾਰੇ ਲੇਖ ਬੋਲਣੇ, ਸਰਾਭੇ ਬਾਰੇ ਗਾਣੇ ਗਾਉਣੇ ਜੀ। ਉੱਥੇ ਧਾਰਮਿਕ ਪ੍ਰੋਗਰਾਮ, ਜਿਹੜਾ ਸੱਭਿਆਚਾਰ ਪ੍ਰੋਗਰਾਮ ਵੀ ਚੱਲਦੇ ਆ, ਪਰ ਉੱਥੇ ਸਰਾਭੇ ਬਾਰੇ ਗਾਣੇ ਚੱਲਦੇ ਸੀਗੇ ਜੀ। ਸੋ ਉਦੋਂ ਚਾਚਿਆਂ ਤੋਂ, ਤਾਇਆਂ ਤੋਂ, ਸਭ ਤੋਂ ਸਰਾਭੇ ਬਾਰੇ ਸੁਣਿਆ ਜੀ ਤੇ ਇਹੀ ਸੁਣਦੇ ਆਏ ਆ ਜੀ ਹੁਣ ਤੱਕ ਜੀ। ਸੋ ਇਸੇ ਕਰਕੇ ਪ੍ਰਾਊਡਲੀ ਆਪਾਂ ਬਹੁਤ ਜ਼ਿਆਦਾ ਪ੍ਰਾਊਡਲੀ ਆ ਵੀ ਆਪਾਂ ਸਰਾਭੇ ਦੇ ਵਿੱਚ ਆਪਣਾ ਜਨਮ ਹੋਇਆ ਜੀ।
ਬਿਲਕੁਲ, ਜਦੋਂ ਨਾ ਕਿਸੇ ਉਸ ਮਿੱਟੀ ਨੂੰ ਲੋਕ ਵੇਖਣ ਨੂੰ ਤਰਸਣ ਤੇ ਤੁਸੀਂ ਉਸੇ ਮਿੱਟੀ ਦੇ ਜੰਮਪਲ ਹੋ, ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈ, ਬਹੁਤ ਬਹੁਤ ਵੱਡੀ ਗੱਲ ਹੈ।
ਬਹੁਤ ਵੱਡੀ ਗੱਲ ਆ ਜੀ, ਬਿਲਕੁਲ ਜੀ।
ਤੇ ਹੁਣ ਫਿਰ ਮੈਂ ਇਹ ਦੇਖਿਆ, ਜਦੋਂ ਆਪਾਂ ਵਿਦੇਸ਼ਾਂ ਦੀ ਧਰਤੀ ਤੇ ਚਲੇ ਜਾਂਦੇ ਹਾਂ, ਆਪਾਂ ਕਈ ਵਾਰੀ ਉੱਥੋਂ ਦੇ ਕੋਈ ਗੈਲੈਕਸੀ, ਕੋਈ BC, ਕੋਈ canada, ਕੋਈ ਮੇਪਲ ਲੀਫ, ਇਸ ਤਰ੍ਹਾਂ ਦੇ ਨਾਂ ਰੱਖਦਾ।
ਹਾਂਜੀ, ਬਿਲਕੁਲ ਜੀ।
ਮਾੜੇ ਨਹੀਂ ਕੋਈ ਨਾਂ ਰੱਖਣੇ, ਮਰਜ਼ੀ ਹੈ, ਕਿਉਂਕਿ ਕਈਆਂ ਨੂੰ ਇੱਥੋਂ ਲੋਕਾਂ ਨੂੰ ਲੈਣੇ ਸੁਖਾਲੇ ਹੋ ਜਾਂਦੇ ਆ।
ਹਾਂ, ਨਹੀਂ ਨਹੀਂ, ਜਮਾਂ ਨਹੀਂ। ਹਾਂਜੀ,
ਜਦੋਂ ਤੁਸੀਂ ਆਪਣੇ ਸਕੂਲ ਦਾ ਨਾਂ ਰੱਖਿਆ, ਕੀ ਸੋਚ ਕੇ ਰੱਖਿਆ ਜੀ?
ਬਹੁਤ ਵਧੀਆ ਕੁਐਸਚਨ ਆ ਤੁਹਾਡਾ ਬੈਨੀਪਾਲ ਸਾਹਿਬ।
ਜੀ
ਸੋ ਸਕੂਲ ਦਾ ਨਾਂ ਰੱਖਣ ਵੇਲੇ ਜੀ ਇਦਾਂ ਸੀ ਜੀ, ਜਿੱਦਾਂ ਜਦੋਂ ਮੈਂ ਉਰੇ ਆਇਆ ਜੀ canada, ਉਦੋਂ ਬਾਅਦ ਆਪਾਂ ਹੁਣ ਹਰੇਕ ਗੱਡੀ ਲੈਂਦੇ ਆ ਜਾਂ ਤੁਹਾਨੂੰ ਪਤਾ ਹੁਣ ਵੀ ਫੋਟੋਆਂ ਲਾਉਂਦੇ, ਕੁਝ ਵੀ ਲਾਉਂਦੇ ਆ ਜੀ।
ਹਾਂ ਹਾਂ,
ਮੇਰੇ ਪਿਕਅਪ ਦੇ ਪਿੱਛੇ ਵੀ ਸਰਾਭੇ ਦੀ ਫੋਟੋ ਵੱਡੀ ਲਾਈ ਹੁੰਦੀ ਸੀਗੀ ਜੀ।
ਜੀ ਜੀ।
ਉਸ ਤੋਂ ਬਾਅਦ ਦੇ ਵਿੱਚ ਫਿਰ ਟਰੱਕ ਟ੍ਰੇਲਰ license ਲਿਆ, ਚਲਾਇਆ। ਫਿਰ ਹਰੇਕ ਨੂੰ ਹੁੰਦਾ ਵੀ ਕੱਲ੍ਹ ਨੂੰ ਆਪਣਾ ਵੀ ਟਰੱਕ ਟ੍ਰੇਲਰ ਲੈਣਾ ਜੀ, ਉਹ ਲਿਆ ਤੇ ਉਹਦੇ ਤੇ ਵੀ ਮੈਂ ਕਰਤਾਰ ਸਿੰਘ ਸਰਾਭੇ ਦੀ ਫੋਟੋ ਪਿੱਛੇ ਲਾਈ ਹੋਈ ਜੀ।
ਹੂੰ ਹੂੰ
ਸੋ ਜਿੱਥੇ ਵੀ ਜਾਣਾ ਟਰੱਕ ਦੇ ਉੱਤੇ, ਮੰਨ ਲਓ ਈਵਨ ਕੈਲੀਫੋਰਨੀਆ ਜਾਂਦੇ ਆ ਆਪਾਂ, ਸ਼ਿਕਾਗੋ ਨੂੰ ਜਾਂਦੇ ਆ, ਟੋਰਾਂਟੋ ਨੂੰ ਜਾਂਦੇ ਆ, ਜਦੋਂ ਟਰੱਕ ਸਟਾਪ ਤੇ ਰੁਕਦੇ ਸੀ, ਹੁਣ ਹਰੇਕ ਬੰਦਾ ਭੱਜ ਕੇ ਆਉਂਦਾ ਵੀ ਯਾਰ ਸਰਾਭੇ ਨਾਲ ਕੋਈ ਨਾ ਕੋਈ ਤਾਂ ਰਿਲੇਟਡ ਹੋਣਾ ਹੀ ਆ। ਫਿਰ ਅਗਲੇ ਨੇ ਕਹਿਣਾ ਯਾਰ ਅਸੀਂ ਆਹ ਪਿੰਡ ਦੇ ਆ, ਅਸੀਂ ਤੇਰੇ ਕੋਲੇ ਦੇ ਆ, ਬਹੁਤ ਵਧੀਆ ਗੱਲ ਆ, ਹਨਾ।
ਹੂੰ ਹੂੰ ਜੀ ਜੀ
ਆਪਾਂ ਨੂੰ ਤਾਂ ਪ੍ਰਾਊਡ ਸੀਗਾ ਜੀ। ਫਿਰ 2013 ਚ ਬੈਨੀਪਾਲ ਸਾਹਿਬ ਅਸੀਂ ਆਪਣੀ ਕੰਪਨੀ ਖੋਲ੍ਹੀ ਜੀ। ਫਿਰ ਉਦੋਂ ਵਿਚਾਰ ਇਹ ਕਰਿਆ ਕਈ ਫਰੈਂਡਾਂ ਨਾਲ ਜਾਂ ਹੋਰ ਯਾਰ ਦੋਸਤਾਂ ਨਾਲ ਵੀ ਕੀ ਨਾਂ ਰੱਖਿਆ ਜਾਵੇ। ਸਾਰੇ ਕਹਿੰਦੇ ਯਾਰ ਵੀ ਇਦਾਂ ਦਾ ਨਾਮ ਰੱਖੋ ਜਿਹੜਾ ਈਜ਼ੀ ਲਿਆ ਜਾਵੇ ਸਾਰਿਆਂ ਨੂੰ, ਥੋੜਾ ਹਾਈਲਾਈਟਡ ਹੋ ਜਾਏ, ਜਿੱਦਾਂ ਤੁਸੀਂ ਪਹਿਲਾਂ ਕਿਹਾ ਆ।
ਜੀ ਜੀ
ਪਰ ਮੈਂ ਕਿਹਾ ਵੀ ਨਹੀਂ ਯਾਰ, ਵੀ ਮੈਂ ਤੇ ਸਰਾਭਾ ਹੀ ਰੱਖਣਾ ਆ।
ਹੂੰ
ਸਰਾਭੇ ਨੂੰ ਆਲਰੇਡੀ ਹਾਈਲਾਈਟਡ ਆ, ਅਸੀਂ ਹੋਰ ਵੀ ਕਰਾਂਗੇ, ਦੂਜੀ ਕਮਿਊਨਿਟੀ 'ਚ ਵੀ ਕਰਾਂਗੇ, ਤਾਂ ਕਿ ਉਹਨਾਂ ਨੂੰ ਪਤਾ ਲੱਗੂਗਾ ਤਾਂ ਸਰਚ ਕਰਨਗੇ ਵੀ ਸਰਾਭਾ ਕੌਣ ਆ।
ਹੂੰ
ਸੋ ਇਸ ਕਰਕੇ ਜੀ ਆਪਾਂ ਸਰਾਭਾ ਹੀ ਚੂਜ਼ ਕਰਿਆ ਵੀ ਇਹਨੂੰ ਹੀ ਅਸੀਂ ਬ੍ਰਾਂਡ ਬਣਾਵਾਂਗੇ। ਆਲਰੇਡੀ ਸਰਾਭਾ ਬਣਾ ਕੇ ਚਲਿਆ ਗਿਆ ਆ, ਪਹਿਲਾਂ ਹੀ ਬਣਿਆ ਹੋਇਆ ਆ, ਪਰ ਜਿਹਨੂੰ ਨਹੀਂ ਪਤਾ ਉਹਨਾਂ ਨੂੰ ਵੀ ਪਤਾ ਲੱਗੇ, ਇਸੇ ਕਰਕੇ ਅਸੀਂ ਨਾਮ ਚੂਜ਼ ਕਰਿਆ ਵੀ ਸਰਾਭਾ ਹੀ ਰੱਖਣਾ ਜੀ।
ਬਿਲਕੁਲ, ਬਹੁਤ ਵੱਡਾ ਬ੍ਰਾਂਡ ਆ, ਪਹਿਲਾਂ ਹੀ ਬਹੁਤ ਵੱਡਾ। ਕਿੰਨੇ ਕੁ ਸਾਲ ਹੋ ਗਏ, ਕਦੋਂ ਸ਼ੁਰੂਆਤ ਕੀਤੀ ਜੀ ਤੁਸੀਂ ਸਰਾਭਾ driving ਸਕੂਲ ਦੀ?
ਸਰਾਭਾ ਪਹਿਲਾਂ ਅਸੀਂ ਜੀ ਸਰਾਭਾ ਟਰਾਂਸਪੋਰਟ 2013 ਚ ਖੋਲ੍ਹੀ ਸੀਗੀ ਜੀ।
ਅੱਛਾ ਜੀ।
ਤੋਂ ਮੈਂ ਆ ਗਿਆ ਸੀ ਉਰੇ, ਹੋ ਗਏ 24 ਕੁ ਸਾਲ ਜੀ ਆਏ ਨੂੰ।
ਅੱਛਾ ਜੀ।
ਉਦੋਂ ਹੀ ਟਰੱਕਿੰਗ ਦੇ ਵਿੱਚ ਹੀ ਸੀਗਾ, ਟਰੱਕ ਹੀ ਚਲਾਇਆ ਸ਼ੁਰੂ ਤੋਂ ਜੀ। ਪਹਿਲਾਂ ਜਿੱਦਾਂ ਕਿ ਤੁਸੀਂ ਕੰਪਨੀ ਜਾਣਦੇ ਹੋਵੋਗੇ ਜੀ ਵੱਡੀਆਂ ਆਪਣੇ Canada 'ਚ, Canada ਕਾਰਟੇਜ ਹੋ ਗਈ, ਡੇ ਐਂਡ ਰੌਸ ਹੋ ਗਈ, ਬਾਈਜ਼ਨ ਹੋ ਗਈ, ਉਹਨਾਂ ਨਾਲ ਟਰੱਕ ਚਲਾਇਆ ਜੀ।
ਹੂੰ ਜੀ।
ਉਦੋਂ ਬਾਅਦ 2013 ਦੇ ਵਿੱਚ ਅਸੀਂ ਸਰਾਭਾ ਟਰਾਂਸਪੋਰਟ ਖੋਲ੍ਹੀ ਜੀ। ਫਿਰ ਆਪਣੇ ਅਬਾਊਟ 4 ਕੁ ਸਾਲ ਪਹਿਲਾਂ ਅਸੀਂ ਜਦੋਂ ਸਾਨੂੰ ਪਤਾ ਲੱਗਿਆ ਵੀ BC ਦੇ ਵਿੱਚ ਜਾਂ ਆਲ ਓਵਰ Canada ਦੇ ਵਿੱਚ ਮੈਂਡੇਟੋਰੀ ਐਂਟਰੀ ਲੈਵਲ ਟ੍ਰੇਨਿੰਗ ਆ ਰਹੀ ਆ ਜੀ, ਮੈਲਟ ਪ੍ਰੋਗਰਾਮ ਆ ਰਿਹਾ, ਸੋ ਉਦੋਂ ਅਸੀਂ ਸਕੂਲ ਖੋਲ੍ਹਿਆ ਤੇ ਫਿਰ ਸਕੂਲ ਦਾ ਨਾਮ ਵੀ ਸਰਾਭਾ driving ਸਕੂਲ ਹੀ ਰੱਖਿਆ ਜੀ।
ਹੂੰ ਅੱਛਾ, ਹੁਣ ਸਭ ਤੋਂ ਪਹਿਲਾਂ ਤਾਂ ਇਹ ਮੈਨੂੰ ਦੱਸੋ ਕਿ ਸਰਾਭਾ driving ਸਕੂਲ ਦਰਅਸਲ ਹੈ ਕਿੱਥੇ ਆ ਜੀ, ਇਹਦੀ ਲੋਕੇਸ਼ਨ ਕਿੱਥੇ ਹੈ ਜੀ?
ਲੋਕੇਸ਼ਨ ਸਾਡੀ ਹੈਗੀ ਆ ਜੀ ਬੈਨੀਪਾਲ ਸਾਹਿਬ ਪੋਰਟ ਕੈਲਸ ਦੇ ਵਿੱਚ, ਲੈਂਗਲੀ ਦੇ ਵਿੱਚ, ਲੈਂਗਲੀ ਦੇ ਤੇ ਸਰੀ ਦੇ ਬਾਰਡਰ ਦੇ ਉੱਤੇ ਆ ਜੀ।
ਜੀ
ਸੋ 198 ਐਂਡ 96 ਜੀ।
ਜੀ।
ਸੋ ਪ੍ਰੋਪਰ ਐਡਰੈਸ ਕਹੀਏ ਆਪਾਂ 19770 98 ਐਵਨਿਊ ਲੈਂਗਲੀ ਦੇ ਵਿੱਚ ਆ ਜੀ।
ਅੱਛਾ ਜੀ।
ਹਾਂਜੀ, ਉੱਥੇ ਆਪਣੀ ਲੋਕੇਸ਼ਨ ਆ ਜੀ।
ਤੇ ਸਿਰਫ ਤੁਸੀਂ ਕਲਾਸ 1 driving licence ਹੀ ਇਹਦੀ ਟ੍ਰੇਨਿੰਗ ਦਿੰਦੇ ਹੋ ਜਾਂ ਕੋਈ ਹੋਰ ਕਲਾਸ ਦਾ ਵੀ ਹੈ ਜੀ?
ਅਸੀਂ ਜੀ ਟ੍ਰੇਨਿੰਗ ਸਾਰੀਆਂ ਕਲਾਸਾਂ ਦੀ ਦਿੰਦੇ ਆ ਬੈਨੀਪਾਲ ਸਾਹਿਬ। ਮੰਨ ਲਓ ਕਲਾਸ 5 ਹੋ ਗਿਆ, 4 ਹੋ ਗਿਆ ਜੀ, ਕਲਾਸ 3 ਹੋ ਗਿਆ ਜਾਂ ਕਲਾਸ 1 ਹੋ ਗਿਆ ਜੀ।
ਅੱਛਾ।
ਮੋਸਟਲੀ ਕਲਾਸ 1 ਦੀ ਟ੍ਰੇਨਿੰਗ ਦਿੰਦੇ ਆ ਜੀ। ਸੋ ਆਪਣੀ ਉੱਥੇ ਇਨਡੋਰ ਫੈਸਿਲਿਟੀ ਆ ਜੀ।
ਅੱਛਾ ਜੀ।
ਕੋਈ ਆਪਣਾ
ਕਿਉਂਕਿ ਮੌਸਮ ਦਾ ਕੋਈ ਅਸਰ ਨਹੀਂ, ਕਈ ਵਾਰੀ ਹੁੰਦਾ ਮੀਂਹ ਪੈਂਦਾ, ਬਰਫ਼ਬਾਰੀ ਹੋ ਗਈ, ਵੈਸੇ ਆਪਣੇ ਘੱਟ ਪੈਂਦੀ ਹੈ ਪਰ ਪਤਾ ਥੋੜੀ ਹੈ, ਤੇ ਇਹਦਾ ਮਤਲਬ ਇਨਡੋਰ ਹੈ ਸਾਰਾ ਕੁਝ?
ਹਾਂਜੀ ਹਾਂਜੀ, ਇਨਡੋਰ ਆ ਜੀ ਆਪਣੀ ਸਾਰੀ ਟ੍ਰੇਨਿੰਗ ਆ ਜੀ। ਜਿਹੜੀ ਤਾਂ ਰੋਡ ਤੇ ਹੋਣੀ ਆ ਉਹ ਤਾਂ ਹੋਣੀ ਹੋਣੀ ਆ ਜੀ, ਡਿਫਰੈਂਟ ਡਿਫਰੈਂਟ ਸਿਨੈਰੀਓ 'ਚ, ਡਿਫਰੈਂਟ ਵੈਦਰ 'ਚ, ਡੇ ਨਾਈਟ ਹੋਣੀ ਆ।
ਹੂੰ ਹੂੰ
ਪਰ ਜਿਹੜਾ ਇਨਡੋਰ ਆਪਣੇ ਥਰੈਟੀਕਲ ਆਵਰਸ ਨੇ, ਕਲਾਸਰੂਮ 'ਚ ਪੜ੍ਹਨੇ ਆ, ਜਾਂ ਇਨਡੋਰ ਜਿਹੜੇ ਪ੍ਰੈਕਟੀਕਲ ਆਵਰਸ ਨੇ ਜੀ, ਉਹ ਸਾਰੇ ਆਪਣੇ ਇਨਡੋਰ ਹੁੰਦੇ ਆ।
ਜੀ
ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਵੈਦਰ ਦੀ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਤੁਸੀਂ ਆਓ, ਸਿੱਖੋ ਉੱਥੇ ਪ੍ਰੋਪਰ, ਹੈ ਨਾ। ਤੇ ਪਹਿਲਾਂ ਤੁਹਾਨੂੰ ਪਤਾ ਹੀ ਆ ਵੀ ਅਸੀਂ ਹੋਰ ਲੋਕੇਸ਼ਨ ਤੇ ਹੁੰਦੇ ਸੀਗੇ ਜੀ ਬਾਹਰ।
ਬਿਲਕੁਲ, ਮੈਂ ਦੇਖਿਆ ਉੱਥੇ ਬਾਹਰ ਹੀ ਹੁੰਦਾ ਸੀ, ਮੈਂ ਵੇਖਿਆ ਸੀ ਕੋਈ ਏਅਰ ਬ੍ਰੇਕ ਦਾ ਕਰਨ ਲੱਗਾ, ਕੋਈ ਬਾਹਰ ਆ, ਕਈ ਵਾਰੀ ਮੀਂਹ ਪੈਂਦਾ ਤੇ ਕਈ ਵਾਰੀ ਔਖਾ ਵੀ ਹੋ ਜਾਂਦਾ ਜੀ।
ਹਾਂਜੀ ਹਾਂਜੀ, ਔਖਾ ਬਹੁਤ ਹੁੰਦਾ ਸੀਗਾ ਜੀ, ਟਾਈਮ ਵੀ ਜ਼ਿਆਦਾ ਲੱਗਦਾ ਸੀਗਾ, ਸਾਡੀ ਵੀ ਐਨਰਜੀ ਜ਼ਿਆਦਾ ਲੱਗਦੀ ਸੀ, ਬਸ ਸਿੱਖਣ ਵਾਲੇ ਦਾ ਵੀ ਉਨਾ ਇੰਟਰਸਟ ਨਹੀਂ ਸੀ ਹੁੰਦਾ।
ਹਾਂ ਹੂੰ
ਜੇ ਅੱਧਾ ਘੰਟਾ ਤੁਸੀਂ ਸਿਖਾਇਆ, ਉਦੋਂ ਬਾਅਦ ਹੁੰਦਾ ਸੀ ਭਾਜੀ ਮੀਂਹ ਪੈਂਦਾ, ਕੱਲ੍ਹ ਨੂੰ ਆਵਾਂਗੇ, ਠੰਡ ਆ, ਕੌਣ ਖੜਦਾ ਜੀ ਫਿਰ।
ਪਤਾ ਠੰਡ ਹੈ ਬਾਹਰ, ਇਹੋ ਜਿਹੇ ਸਿੱਖਣਾ ਹੋਵੇ ਜੇ। ਹੂੰ ਹੂੰ
ਹੁਣ ਇਨਡੋਰ ਕਰਕੇ ਜੀ ਉੱਥੇ ਪ੍ਰੋਪਰ ਸਾਰੇ ਇੰਟਰਸਟ ਨਾਲ ਸਿੱਖਦੇ ਵੀ ਹੈਗੇ ਆ ਜੀ ਨਾਲ।
ਅੰਮ੍ਰਿਤ, ਮੈਨੂੰ ਇਹ ਦੱਸਿਓ ਕਿ ਜਦੋਂ ਤੁਸੀਂ ਟਰਾਂਸਪੋਰਟ ਦੇ ਵਿੱਚ ਟਰੱਕ ਚਲਾਉਣਾ ਸ਼ੁਰੂ ਕਰ ਦਿੱਤਾ, ਫਿਰ ਆਪਣੀ ਟਰਾਂਸਪੋਰਟ ਖੋਲ੍ਹ ਲਈ, ਤੇ ਫਿਰ ਟਰਾਂਸਪੋਰਟਰ ਬੰਦਾ driving ਸਕੂਲ ਵਾਲੇ ਪਾਸੇ ਨੂੰ ਕਿਉਂ ਆਇਆ ਜੀ?
ਹਾਂਜੀ।
ਇਹਦਾ ਕੀ ਕਾਰਨ ਸੀ?
ਇਹਦਾ ਕਾਰਨ ਇਹ ਸੀਗਾ ਜੀ ਬੈਨੀਪਾਲ ਸਾਹਿਬ, ਬਈ ਜਦੋਂ ਟਰੱਕ ਆਪਾਂ ਚਲਾਉਂਦੇ ਆ, ਸਾਰਿਆਂ ਨੂੰ ਪਤਾ, ਸਾਰੇ ਹੀ ਚਲਾਉਂਦੇ ਆ, ਆਪਣੇ ਤਾਂ ਮੋਸਟਲੀ ਬਲੱਡ ਵਿੱਚ ਹੀ ਆ, ਟਰੈਕਟਰ ਟਰਾਲੀਆਂ ਚਲਾਉਂਦੇ ਹੀ ਆਏ ਆ ਜੀ ਸਾਰੇ ਜਾਣੇ ਆਪਾਂ।
ਜੀ ਬਿਲਕੁਲ।
ਸੋ ਉਰੇ ਹਰੇਕ ਨੂੰ ਆ ਕੇ ਹੁੰਦਾ ਵੀ ਟਰੱਕ ਦਾ license ਲਈਏ। ਸੋ ਜਦੋਂ ਟਰੱਕ ਦਾ license ਲੈ ਲੈਂਦੇ ਆ ਤਾਂ ਕੋਈ ਫਿਰ ਹਾਇਰ ਨਹੀਂ ਕਰਦਾ ਜੀ। ਹੁਣ ਮੰਨ ਲਓ license ਮਿਲ ਗਿਆ, ਅਗਲਾ ਕਹਿੰਦਾ ਵੀ ਐਕਸਪੀਰੀਅੰਸ ਲੈ ਕੇ ਆਓ। ਮਿਨੀਮਮ 1 ਈਅਰ ਐਕਸਪੀਰੀਅੰਸ ਸਾਰੇ ਮੰਗਦੇ ਆ ਜੀ। ਸੋ ਜਦੋਂ ਅਸੀਂ ਆਪਣੀ ਕੰਪਨੀ ਖੋਲ੍ਹੀ, ਉਦੋਂ ਮੁੰਡਿਆਂ ਨੇ ਆਉਣਾ ਤੇ ਸਾਨੂੰ ਤਾਂ ਪਤਾ ਸੀ ਵੀ ਯਾਰ ਵੀ ਐਕਸਪੀਰੀਅੰਸ ਅਗਲਾ ਕਿੱਥੋਂ ਲੈ ਕੇ ਆਊਗਾ, ਜਦੋਂ license ਤਾਂ ਲੈ ਲਿਆ ਇਹਨੇ ਤੇ ਜੌਬ ਕੋਈ ਦੇ ਨਹੀਂ ਰਿਹਾ।
ਅੱਜ ਲਿਆ license ਤਾਂ ਨੇ।
ਅਸੀਂ ਰੱਖ ਲੈਂਦੇ ਸੀ ਜੀ, ਕਿਉਂਕਿ ਮੈਨੂੰ ਪੈਸ਼ਨ ਹੀ ਆ ਜੀ ਚਲਾਉਣ ਦਾ ਤੇ ਸਿਖਾਉਣ ਦਾ।
ਅੱਛਾ।
ਸੋ ਉਦੋਂ ਮੁੰਡਿਆਂ ਨੇ ਆਉਣਾ, ਉਹਨਾਂ ਨੂੰ ਕੈਲੀਫੋਰਨੀਆ ਲਿਜਾਣਾ ਜੀ, ਕੈਲਗਰੀ ਲਿਜਾਣਾ, ਟੋਰਾਂਟੋ ਲਿਜਾਣਾ, 1.5-2 ਮਹੀਨੇ ਦੇ ਵਿੱਚ ਵੈਲ ਟ੍ਰੇਨਡ ਹੋ ਜਾਂਦਾ ਸੀ ਬੰਦਾ ਜੀ। ਸੋ ਬਾਅਦ ਦੇ ਵਿੱਚ ਕਈ ਹਟ ਕੇ ਚਲੇ ਵੀ ਜਾਂਦੇ ਸੀਗੇ, ਜਦੋਂ ਮਾੜਾ ਜਿਹਾ ਐਕਸਪੀਰੀਅੰਸ ਮਿਲ ਗਿਆ, ਅਗਲਾ ਕਹਿੰਦਾ ਵੀ ਲੈ ਤੂੰ ਇੱਧਰ ਆ ਜਾ ਯਾਰ, ਇੱਧਰ ਲੱਗ ਜਾ, ਸਾਡੇ ਨਾਲ ਆ ਜਾ। ਸੋ ਮੈਨੂੰ ਕਈ ਮੁੰਡਿਆਂ ਨੇ ਕਹਿਣਾ ਵੀ ਯਾਰ ਕਿਉਂ ਤੂੰ ਸਿਖਾਉਣਾ ਰਹਿੰਦਾ ਆ, ਜਾਂ ਤਾਂ ਅਗਲੇ ਨਾਲ ਕੰਟਰੈਕਟ ਕਰਿਆ ਕਰ ਸਾਲ 2 ਸਾਲ ਦਾ ਵੀ ਤੇਰੇ ਨਾਲ ਰਹੇ ਵੀ। ਮੈਂ ਕਿਹਾ ਵੀ ਗੱਲ ਇਹ ਆ ਵੀ ਜਿਹਨੇ ਰਹਿਣਾ ਤਾਂ ਰਹਿ ਪੈਣਾ, ਪਰ ਆਪਣਾ ਸ਼ੌਂਕ ਹੈ, ਆਪਾਂ ਨੂੰ ਸਿਖਾ ਕੇ ਵਧੀਆ ਲੱਗਦਾ। ਕੱਲ੍ਹ ਨੂੰ ਅਗਲਾ ਕੋਈ ਆਪਦਾ ਟਰੱਕ ਪਾਊ, ਕੁਛ ਨਾ ਕੁਛ ਕਰੂ, ਜਾਤ ਤਾਂ ਕਰੂਗਾ। ਸੋ ਜਦੋਂ ਮੈਲਟ ਪ੍ਰੋਗਰਾਮ ਆਉਣਾ ਸੀਗਾ ਜੀ, ਉਦੋਂ ਸਾਰਿਆਂ ਨੇ ਕਿਹਾ ਵੀ ਯਾਰ ਤੈਨੂੰ ਆਲਰੇਡੀ ਸ਼ੌਂਕ ਹੈਗਾ ਆ, ਤੂੰ driving ਸਕੂਲ ਦੇ ਵਿੱਚ ਅੱਗੇ ਆਲਰੇਡੀ ਸਿਖਾ ਰਿਹਾ ਲੋਕਾਂ ਨੂੰ, license ਮਿਲੇ ਵਾਲਿਆਂ ਨੂੰ, why not ਤੁਸੀਂ ਇਹ ਵੀ ਚੀਜ਼ਾਂ ਸਿਖਾਓ, ਤਾਂ ਕਿ ਮੈਲਟ ਦੇ ਵਿੱਚ ਜੋ ਟ੍ਰੇਨਿੰਗ ਆ ਜੀ ਉਹ।
ਇਹ ਮਿਲਟ ਪ੍ਰੋਗਰਾਮ ਦਾ ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਹੈ, ਥੋੜ੍ਹਾ ਜਿਹਾ ਇਹਦਾ ਦਰਸ਼ਕਾਂ ਨੂੰ ਦੱਸ ਦਿਓ ਕਿ ਇਹ ਹੈ ਕੀ ਹੈ ਜੀ।
ਹਾਂਜੀ ਬਿਲਕੁਲ ਜੀ। ਦੇਖੋ, ਮੈਲਟ ਪ੍ਰੋਗਰਾਮ ਹੈਗਾ ਬੈਨੀਪਾਲ ਸਾਹਿਬ, ਮੈਂਡੇਟੋਰੀ ਐਂਟਰੀ ਲੈਵਲ ਟ੍ਰੇਨਿੰਗ।
ਅੱਛਾ ਜੀ।
ਜਿੱਦਾਂ ਕਿ ਪਹਿਲਾਂ ਜਿਹਨੇ ਵੀ license ਲੈਣਾ ਸੀਗਾ ਜੀ, ਉਹਨਾਂ ਨੂੰ ਕੋਈ ਜ਼ਰੂਰੀ ਨਹੀਂ ਸੀ ਕੋਈ ਆਵਰਸ ਟ੍ਰੇਨਿੰਗ। ਉਹ ਮੰਨ ਲਓ 10-15 ਘੰਟੇ ਆਪਾਂ ਟਰੱਕ ਚਲਾਇਆ, ਚਾਚੇ ਤਾਏ ਨਾਲ ਚਲਾ ਲਿਆ, ਭਰਾ ਨਾਲ ਚਲਾ ਲਿਆ, ਜਿਹਦੇ ਨਾਲ ਮਰਜ਼ੀ ਚਲਾ ਲਿਆ ਜੀ। ਫਿਰ ਆਪਾਂ ICBC ਜਾਣਾ ਤੇ ਆਪਾਂ ਟੈਸਟ ਦੇਣਾ ਜੀ, ਟੈਸਟ ਪਾਸ ਕਰ ਲਿਆ, license ਮਿਲ ਜਾਣਾ। ਬਾਅਦ ਦੇ ਵਿੱਚ ਰੀਅਲ ਟ੍ਰੇਨਿੰਗ ਸਟਾਰਟ ਹੁੰਦੀ ਸੀਗੀ ਜੀ।
ਅੱਛਾ ਜੀ।
ਹੁਣ ਜਿਹੜਾ programme all over Canada wide ਚੱਲ ਰਿਹਾ ਜੀ ਮੈਲਟ ਦਾ, ਇਹਦੇ ਵਿੱਚ BC ਦੇ ਵਿੱਚ 140 ਆਵਰਸ ਤੁਹਾਨੂੰ ਲਾਉਣੇ ਹੀ ਪੈਣੇ ਆ ਜੀ, ਜ਼ਰੂਰੀ ਆ ਜੀ ਬਿਲਕੁਲ।
ਅੱਛਾ, ਮੈਂਡੇਟਰੀ ਹੈ ਜੀ।
100 ਸੌਰੀ 140 ਆਵਰ ਦੇ ਵਿੱਚ ਜੀ ਉਹਨਾਂ ਨੇ ਡਿਵਾਈਡ ਕਰਿਆ, ਜਿੱਦਾਂ 47 ਆਵਰ ਥਿਓਰੈਟੀਕਲ ਆਵਰਸ ਆ, ਜਿਹਦੇ ਵਿੱਚ ਆਪਾਂ ਨੂੰ ਪਤਾ ਲੱਗ ਸਕੇ ਆਲ ਓਵਰ ਟਰੱਕਿੰਗ ਇੰਡਸਟਰੀ ਕਿੱਦਾਂ ਕੰਮ ਕਰਦੀ ਹੈ ਜੀ।
ਅੱਛਾ ਜੀ।
ਉਦੋਂ ਬਾਅਦ ਜੀ 93 ਆਵਰਸ ਆ ਜਿਹੜੇ ਔਨ ਰੋਡ ਤੇ ਇਨ ਯਾਰਡ ਪ੍ਰੈਕਟੀਕਲ ਆ।
ਅੱਛਾ ਜੀ।
ਉਹ ਸਾਰਾ ਕੁਝ ਸਿਖਾਈਦਾ ਜੀ A to Z, ਜਿਹੜਾ ਕਿ ਆਪਾਂ ਸਿਖਾ ਕੇ ਇੱਕ ਪ੍ਰੋਫੈਸ਼ਨਲ ਡਰਾਈਵਰ ਬਣਦਾ ਜੀ ਬੰਦਾ। ਪਹਿਲਾਂ ਹੁੰਦਾ ਸੀ ਮਾੜਾ ਮੋਟਾ ਸਿੱਖ ਗਿਆ, ਹੁਣ ਅੱਗੇ ਆਪਾਂ ਸਿੱਖਾਂਗੇ ਕਿੱਦਾਂ ਟਰੱਕ ਚਲਾਉਣਾ, ਰੋਡ ਤੇ ਹੀ ਪਤਾ ਲੱਗੂਗਾ ਜਾਂ ਐਕਸਪੀਰੀਅੰਸ ਵਾਲੇ ਨੂੰ ਫੋਨ ਕਰ ਲਿਆ।
ਕਹਿੰਦੇ ਰੋਡ ਤੇ ਹੀ ਸਿੱਖੂਗਾ ਬੰਦਾ। ਹਾਂ।
ਹੁਣ ਇਹਦੇ ਵਿੱਚ ਬੈਨੀਪਾਲ ਸਾਹਿਬ ਉਹਨਾਂ ਨੇ ਅੱਡ ਅੱਡ ਸੈਕਸ਼ਨ ਬਣਾਏ ਆ ਮੈਲਟ ਦੇ ਜੀ।
ਅੱਛਾ ਜੀ।
ਐਗਜ਼ਾਮਪਲ ਦੇ ਤੌਰ ਤੇ ਆਪਾਂ ਗੱਲ ਕਰਾਂਗੇ ਵੀ ਬਾਰਡਰ ਕਿੱਦਾਂ ਕ੍ਰਾਸ ਕਰਨਾ ਤੁਸੀਂ, ਸਕੇਲ ਤੇ ਜਾਣਾ, ਉੱਥੇ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਤੁਸੀਂ, ਚੈਨ ਅਪ ਏਰੀਆ ਕੀ ਹੁੰਦਾ ਆ, ਰਨਵੇ ਏਰੀਆ ਕੀ ਹੁੰਦਾ ਆ ਜੀ, ਇਹ ਸਾਰੀਆਂ ਚੀਜ਼ਾਂ ਉੱਥੇ ਸਿਖਾਈਆਂ ਜਾਂਦੀਆਂ ਥਿਓਰੈਟੀਕਲ ਦੇ ਵਿੱਚ।
ਅੱਛਾ ਜੀ।
ਸੋ ਇਹ ਜ਼ਰੂਰੀ ਕਰਤਾ ਜੀ, ਜਦੋਂ ਬੰਦਾ ਸਾਰਾ ਕੁਝ ਸਿੱਖ ਲੈਂਦਾ, ਉਹਨਾਂ ਦੀ ਬਕਾਇਦਾ ਸਕੂਲ ਵਾਲੇ ਅਸੈਸਮੈਂਟ ਲੈਂਦੇ ਆ ਜੀ, ਰੋਡ ਦੀਆਂ, ਯਾਰਡ ਦੀਆਂ, ਥਿਓਰੈਟੀਕਲ। ਜਦੋਂ ਪਾਸ ਹੋ ਜਾਂਦਾ ਤਾਂ ਫਿਰ ਉਹਨਾਂ ਦਾ ਸਰਟੀਫਿਕੇਟ ਬਣਦਾ ਜੀ, ਮੈਲਟ ਸਰਟੀਫਿਕੇਟ।
ਅੱਛਾ ਜੀ।
ਉਹ ਜਦੋਂ ਮਿਲ ਗਿਆ, ਫਿਰ ICBC ਨੇ ਫਾਈਨਲ ਰੋਡ ਟੈਸਟ ਲੈਣਾ ਹੈ।
ਅੱਛਾ, ਉਹ ਤੋਂ ਪਹਿਲਾਂ ਹੁਣ ਤੁਸੀਂ ਰੋਡ ਟੈਸਟ ਨਹੀਂ ਦੇ ਸਕਦੇ?
ਨਹੀਂ ਦੇ ਸਕਦੇ ਜੀ, ਬਿਲਕੁਲ।
ਇੱਕ ਮੈਨੂੰ ਇਹ ਦੱਸਿਓ, ਕਿਉਂਕਿ ਜਦੋਂ ਆਪਾਂ ਪੰਜਾਬ ਤੋਂ ਆਉਂਦੇ ਸੀ, ਹੁਣ ਤਾਂ ਟਰੱਕ ਉੱਥੇ ਬਹੁਤ ਵੱਡੇ ਵੱਡੇ ਹੋ ਗਏ ਜੀ।
ਹੈਗੇ ਆ ਜੀ, ਬਿਲਕੁਲ।
ਆਪਾਂ ਉਹੀ ਦੇਖਦੇ ਸੀ ਕਿ ਆ ਟਾਟਾ ਦਾ ਜਾਂਦਾ ਜੀ 1210, ਉਹ ਛੋਟੇ ਟਰੱਕ ਸੀ, ਇੱਥੇ 5 ਟਨ ਵਰਗੇ ਸੀ ਉਹ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਇੱਥੇ ਜਦੋਂ ਬੰਦਾ ਆਉਂਦਾ, ਬੰਦਾ ਸੋਚਦਾ ਮੈਂ ਟਰੱਕ ਚਲਾਉਣਾ, ਪਰ ਐਡਾ ਵੱਡਾ ਟ੍ਰੇਲਰ, ਐਡਾ ਵੱਡਾ ਟਰੈਕਟਰ ਦੇਖ ਕੇ ਡਰ ਜਾਂਦਾ ਸੀ।
ਹਾਂਜੀ,
ਹੁਣ ਵੀ ਮੈਂ ਬਹੁਤ ਬੰਦੇ ਦੇਖੇ ਆ, ਜਦੋਂ ਤੁਹਾਡੇ ਨਾਲ ਬੈਠੇ ਹੋਣਗੇ ਉਹ ਕਹਿਣਗੇ ਇੱਥੋਂ ਚਲਾ, ਇੱਧਰ ਨੂੰ ਕੱਢ ਦੇ, ਪਰ ਜਦੋਂ ਆਪ ਸਟੀਅਰਿੰਗ ਤੇ ਬੈਠ ਜਾਂਦੇ ਉਹ ਨਰਵਸ ਹੋ ਜਾਂਦੇ ਆ ਜੀ।
ਹੋ ਜਾਂਦੇ ਆ ਜੀ।
ਉਹ ਨਰਵਸਨੈਸ ਕਿਵੇਂ ਦੂਰ ਕਰੀ ਜਾਵੇ ਜੀ ਬੰਦਿਆਂ ਦੀ?
ਹੁਣ ਦੇਖੋ, ਨਰਵਸ ਜੀ ਇਦਾਂ ਦੂਰ ਕਰੀਦਾ, ਪਹਿਲਾਂ ਆਪਾਂ ਕਲਾਸਰੂਮ ਦੇ ਵਿੱਚ ਉਹਨਾਂ ਨੂੰ ਦੱਸੀਦਾ ਜੀ ਟਰੱਕ ਬਾਰੇ ਬਈ ਮੋਸਟਲੀ ਕਈਆਂ ਕੋਲ ਐਕਸਪੀਰੀਅੰਸ ਹੁੰਦਾ ਜੀ, ਕਿਸੇ ਨਾ ਕਿਸੇ ਨੇ ਮਾੜਾ ਮੋਟਾ ਟਰੈਕਟਰ ਟਰਾਲੀ, ਜਿਵੇਂ ਆਪਾਂ ਗੱਲ ਕਰ ਚੁੱਕੇ ਆ, ਚਲਾਈ ਹੁੰਦੀ ਆ ਜੀ।
ਅੱਛਾ ਜੀ। ਹੂੰ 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 ਜੀ ਜੀ।
ਫਿਰ ਕਾਰ ਦਾ license ਤੇ ਆਲਰੇਡੀ ਹੁੰਦਾ ਹੈ ਜੀ।
ਹੂੰ
ਹੁਣ ਤੁਹਾਨੂੰ ਪਤਾ ਹੋਣਾ ਵੀ ਜਦੋਂ ਆਪਾਂ ਕਾਰ ਦੇ license ਦੇ ਵਿੱਚ ਆਪਾਂ ਸਿੱਖਦੇ ਆ ਤਾਂ ਕਾਰ ਦੇ ਵਿੱਚ ਜ਼ਰੂਰੀ ਆ ਵੀ ਬ੍ਰੇਕ ਤੇ ਰੇਸ ਲੱਗੀ ਹੋਵੇ ਇੰਸਟ੍ਰਕਟਰ ਲਈ, ਤਾਂ ਕਿ ਉਹ ਆਪ ਜੇ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਕੰਟਰੋਲ ਕਰ ਲਵੇ ਰਾਈਟ ਅਵੇ।
ਹੂੰ ਬਿਲਕੁਲ ਬਿਲਕੁਲ। ਕੰਟਰੋਲ ਕਰ ਸਕੇ।
ਹੁਣ ਟਰੱਕ ਦੇ ਵਿੱਚ ਕੋਈ ਜ਼ਰੂਰੀ ਨਹੀਂ ਆ ਜੀ ਲਵਾਉਣੀ, ਕਿਉਂਕਿ ਉਹਨੂੰ ਆਲਰੇਡੀ ਪਤਾ ਆ ਸਟੀਅਰਿੰਗ ਦਾ ਥੋੜਾ ਬਹੁਤ ਕੰਟਰੋਲ ਦਾ ਪਤਾ ਜੀ, ਰੋਕਣ ਦਾ ਪਤਾ, ਕਦੋਂ ਰੋਕਣਾ ਆ। ਸੋ ਮੈਨੂਅਲ ਟਰੱਕ ਦੇ ਵਿੱਚ ਇਹ ਹੁੰਦਾ ਵੀ ਉਹਨਾਂ ਨੂੰ ਗੇਅਰ ਕਿੱਦਾਂ ਪਾਉਣਾ, ਕਿਹੜੇ ਟਾਈਮ ਆਪਾਂ ਕਲੱਚ ਯੂਜ਼ ਕਰਨਾ ਆ। ਪਹਿਲਾਂ ਕਲਾਸਰੂਮ ਦੇ ਵਿੱਚ ਪ੍ਰੋਪਰ ਪੜ੍ਹਾਈ ਦਾ ਜੀ। ਜਦੋਂ ਸਾਨੂੰ ਥੋੜ੍ਹਾ ਜਿਹਾ ਠੀਕ ਲੱਗਦਾ ਵੀ ਹਾਂ, ਫਿਰ ਪਹਿਲਾਂ ਆਪਾਂ ਸਟਾਰਟ ਜਿਹੜੀ ਟ੍ਰੇਨਿੰਗ ਕਰਦੇ ਆ ਬੈਨੀਪਾਲ ਸਾਹਿਬ, ਬੌਬ ਟੇਲ ਟਰੱਕ ਤੇ ਕਰਦੇ ਆ।
ਉਹ ਕੀ ਹੁੰਦਾ ਜੀ?
ਕੱਲਾ ਟਰੱਕ ਜੀ, ਕੱਲੀ ਯੂਨਿਟ ਮੰਨ ਲਓ, ਸਿੰਗਲ ਯੂਨਿਟ।
ਅੱਛਾ, ਇਹਨੂੰ ਟਰੈਕਟਰ ਹੈ ਜਿਹੜਾ ਇਕੱਲਾ।
ਹਾਂ, ਕੱਲਾ ਟਰੈਕਟਰ ਲਾ ਲਓ, ਹਾਂਜੀ, ਟਰੈਕਟਰ ਕਹਿ ਦਿੰਦੇ ਆ ਜਾਂ ਬੌਬ ਟੇਲ ਕਹਿ ਦਿੰਦੇ ਆ ਜਾਂ ਟਰੱਕ ਕਹਿ ਦਿੰਦੇ ਆ ਜੀ।
ਹਾਂ ਹਾਂ। ਜੀ ਜੀ ਜੀ।
ਉਹਦੇ ਤੇ ਟ੍ਰੇਨਿੰਗ ਦੇਈਦੀ ਆ ਪਹਿਲਾਂ ਉਹਨੂੰ ਜੀ ਆਲਮੋਸਟ 5-6 ਆਵਰਸ।
ਅੱਛਾ ਜੀ।
ਜਦੋਂ ਉਹਦੇ ਤੇ ਥੋੜ੍ਹਾ ਜਿਹਾ ਕੰਫਰਟੇਬਲ ਹੋ ਜਾਂਦਾ ਬੰਦਾ, ਅਪ ਸ਼ਿਫਟਿੰਗ ਡਾਊਨ ਸ਼ਿਫਟਿੰਗ ਦਾ ਪਤਾ ਲੱਗ ਜਾਂਦਾ, ਫਿਰ ਉਹਨਾਂ ਨੂੰ ਟ੍ਰੇਲਰ ਨਾਲ ਪਾਈਦਾ ਜੀ। ਫਿਰ ਸਭ ਤੋਂ ਪਹਿਲਾਂ ਇਹਦਾ ਵੀ ਪ੍ਰੋਸੀਜਰ ਆ ਵੀ ਤੁਸੀਂ ਬਿਜ਼ੀ ਏਰੀਆ ਨਾ ਹੋਵੇ ਜੀ, ਸਲੋ ਏਰੀਆ ਹੋਵੇ, ਵਾਈਡ ਰੋਡ ਹੋਣ, ਪਹਿਲਾਂ ਉੱਥੇ ਟਰਨਾਂ ਸਿਖਾਈ ਦੀਆਂ। ਜਦੋਂ ਥੋੜ੍ਹਾ ਜਿਹਾ ਬੰਦਾ ਕੰਫਰਟੇਬਲ ਹੋ ਜਾਂਦਾ ਆ, ਫਿਰ ਮੂਵ ਸਟੈਪ ਬਾਏ ਸਟੈਪ ਉਹਨੂੰ ਮੂਵ ਕਰੀ ਜਾਈਦਾ ਜੀ, ਹੌਲੀ ਹੌਲੀ ਹਾਈਵੇ ਤੇ, ਹੌਲੀ ਹੌਲੀ ਮਾਊਂਟੇਨ driving ਤੇ ਜੀ। ਇੱਦਾਂ ਨਰਵਸ ਦੂਰ ਹੋ ਜਾਂਦੇ ਜੀ, ਕੋਈ ਚੱਕਰ ਨਹੀਂ ਹੁੰਦਾ ਜੀ।
ਅੱਛਾ, ਹੁਣ ਇਹ ਦੱਸਿਓ, ਹੁਣੇ ਤੁਸੀਂ ਜ਼ਿਕਰ ਕੀਤਾ ਹੈ ਕਿ ਉਹਦੇ ਚੈੱਕ ਕਰਨਾ ਕਿ ਗੇਅਰ ਦੀ ਸ਼ਿਫਟਿੰਗ ਅਪ ਡਾਊਨ, ਕੀ ਤੁਸੀਂ ਅੱਜ ਵੀ ਮੈਨੂਅਲ ਜਿਹੜਾ ਕੋਈ ਗੇਅਰਾਂ ਵਾਲਾ ਟਰੱਕ, ਮੈਂ ਸਿੱਧਾ ਕਹਾਂ, ਉਹਦੇ ਤੇ ਸਿਖਾਉਂਦੇ ਹੋ?
ਹਾਂਜੀ, ਗੇਅਰਾਂ ਵਾਲਾ।
ਕਿਉਂਕਿ ਬਹੁਤ ਸਾਰੇ ਲੋਕ ਨੇ ਉਹ ਜੀ ਕਹਿੰਦੇ ਜੀ ਆਟੋਮੈਟਿਕ ਤੇ ਸਿੱਖ ਲਾਂਗੇ। ਇਹਨੂੰ ਥੋੜ੍ਹਾ ਜਿਹਾ ਕਲੀਅਰ ਕਰਿਓ ਕਿ ਜੇ ਮੰਨ ਲਓ ਮੈਂ ਟਰੱਕ ਦਾ license ਲੈਣਾ ਹੈ, ਮੈਂ ਆਟੋਮੈਟਿਕ ਤੇ license ਲੈ ਲਾ, ਕੀ license ਤੇ ਲਿਖਿਆ ਜਾਂਦਾ ਕਿ ਮੈਂ ਫਿਰ ਮੈਨੂਅਲ ਚਲਾ ਸਕਦਾ ਜਾਂ ਨਹੀਂ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਇਹ ਵੀ ਬਹੁਤ ਵਧੀਆ ਕੁਐਸਚਨ ਆ ਬੈਨੀਪਾਲ ਸਾਹਿਬ। ਦੇਖੋ, ਅੱਗੇ ਪਹਿਲਾਂ ਮੈਨੂਅਲ ਟਰੱਕ ਹੀ ਹੁੰਦੇ ਸੀ ਜੀ, ਸਾਰਿਆਂ ਨੂੰ ਮੈਨੂਅਲ ਦਾ license ਹੀ ਲੈਣਾ ਪੈਂਦਾ ਸੀਗਾ।
ਹਾਂ। ਹੂੰ
ਹੁਣ ਇੰਡਸਟਰੀ ਦੇ ਵਿੱਚ ਆਲਮੋਸਟ ਅਬਾਊਟ 75 to 80% automatic truck ਆ ਗਏ ਜੀ।
ਜੀ।
ਹੁਣ ਗੱਲ ਨੌਲੇਜ ਦੀ ਹੋ ਗਈ ਜੀ। ਹੁਣ ਆਪਾਂ ਜਾਂਦੇ ਆ, ਹੁਣ ਆਪਾਂ ਨੂੰ ਪਤਾ ਵੀ ਜੀ ਪੈਸਾ ਵੀ ਸੇਮ ਲੱਗਣੇ ਆ, ਟਾਈਮ ਵੀ ਸੇਮ ਲੱਗਣਾ ਆ, ਤੇ ICBC ਦਾ ਰੂਲ ਵੀ ਆ ਵੀ ਤੁਸੀਂ ਮੈਨੂਅਲ ਟਰੱਕ ਹੀ ਸਿਖਾਓ।
ਹੂੰ ਅੱਛਾ।
ਮੈਨੂਅਲ ਜ਼ਰੂਰੀ ਆ ਸਿਖਾਉਣਾ, ਤਾਂ ਕਿ ਬੰਦਾ ਉਦੋਂ ਬਾਅਦ ਕੋਈ ਵੀ ਟਰੱਕ ਚਲਾ ਸਕੇ। ਹੁਣ ਆਟੋਮੈਟਿਕ ਤੁਸੀਂ ਟਰੱਕ ਲੈ ਲਿਆ ਜੀ, ਉਹਦਾ ਤੁਹਾਡਾ license ਦੇ ਉੱਤੇ ਲਿਖਿਆ ਜਾਣਾ ਵੀ ਇਹ ਆਟੋਮੈਟਿਕ ਹੀ ਚਲਾ ਸਕਦਾ।
ਸਟੈਂਡਰਡ ਮੈਨੂਅਲ ਟਰਾਂਸਮਿਸ਼ਨ ਨਹੀਂ ਚਲਾ ਸਕਦਾ ਬੰਦਾ।
ਅੱਛਾ, ਲਿਖਣਗੇ ਬਕਾਇਦਗੀ ਦੇ ਨਾਲ?
ਲਿਖਣਗੇ, ਹਾਂਜੀ, ਬਕਾਇਦਾ ਲਿਖਿਆ ਹੁੰਦਾ ਜੀ ਉਹਦੇ ਉੱਤੇ ਕੋਡ ICBC ਦਾ 51, ਉਹ ਨਾਲ ਲਾਉਂਦੇ ਆ ਜੀ।
ਅੱਛਾ ਜੀ।
ਹੁਣ ਜੇ ਮੈਨੂਅਲ ਟਰੱਕ ਦਾ ਲਾਇਸੈਂਸ ਹੋਊਗਾ ਜੀ, ਫਿਰ ਆਪਾਂ ਕੋਈ ਵੀ ਟਰੱਕ ਚਲਾ ਸਕਦੇ ਹਾਂ। ਮੈਨੂਅਲ ਤਾਂ ਚਲਾਉਣਾ ਹੀ ਚਲਾਉਣਾ, ਆਟੋ ਵੀ ਚਲਾ ਸਕਦੇ ਹਾਂ ਜੀ। ਫਿਰ ਆਪਾਂ ਨੂੰ ਇਹ ਨਹੀਂ ਹੈਗਾ ਵੀ ਕੱਲ੍ਹ ਨੂੰ ਸਾਨੂੰ ਕੋਈ ਗੁੱਡ ਓਪਰਚੁਨਿਟੀ ਮਿਲਦੀ ਆ, ਜੌਬ ਮਿਲਦੀ ਆ, ਤਾਂ ਆਪਾਂ ਕਹਾਂਗੇ ਵੀ ਮੈਨੂਅਲ ਦਾ ਲਾਇਸੈਂਸ ਨਹੀਂ ਹੈਗਾ, ਆਟੋ ਦਾ ਹੀ ਆ, ਤਾਂ ਕਿ ਅਸੀਂ ਆਹ ਜੌਬ ਨਹੀਂ ਲੈ ਸਕਦੇ ਜੀ। ਜੇ ਸਾਡੇ ਕੋਲੇ ਮੈਨੂਅਲ ਹੋਊਗਾ ਤਾਂ ਅਸੀਂ ਕੁਝ ਵੀ ਚਲਾ ਸਕਦੇ ਹਾਂ। ਇੱਕ ਬਹੁਤ ਵੱਡੀ ਗੱਲ ਤੁਹਾਨੂੰ ਦੱਸਾਂਗਾ ਵੀ ਯੂਜ਼ਲੀ ਬੰਦੇ ਆਉਂਦੇ ਜੀ, ਉਹ ਇਹ ਗੱਲ ਕਹਿੰਦੇ ਆ ਵੀ ਭਾਜੀ ਸਾਡੀ ਕੰਪਨੀ ਕੋਲੇ ਤਾਂ ਆਟੋਮੈਟਿਕ ਟਰੱਕ ਹੀ ਆ ਜੀ, ਜਾਂ ਮੇਰਾ ਬ੍ਰਦਰ ਆ ਜੀ, ਉਹ ਕਹਿੰਦਾ 2 ਸਾਲ ਹੋ ਗਏ ਆਟੋ ਦਾ ਹੀ ਲੈ ਲੈ ਤੂੰ, ਛੇਤੀ ਛੇਤੀ ਲੈ ਲੈ, ਆਪਦਾ ਟਰੱਕ ਤੇ ਚੜ੍ਹ।
ਜੀ। ਅੱਛਾ।
ਛੇਤੀ ਤਾਂ ਕੋਈ ਹੋਣਾ ਨਹੀਂ ਜੀ, ਇਹ ਵੀ 2-4 ਦਿਨ ਸਿੱਖਿਆ ਤੇ ਦੇਤਾ, ਟਾਈਮ ਤਾਂ ਉਨਾ ਹੀ ਲੱਗਣਾ ਮੈਲਟ ਕੋਰਸ ਲਈ, ਤੁਹਾਨੂੰ 1.5-2 ਮਹੀਨਾ ਲੱਗਦਾ ਹੀ ਲੱਗਦਾ ਆ।
ਅੱਛਾ ਜੀ।
ਸੋ ਜਦੋਂ ਤੁਸੀਂ ਇੰਨਾ ਟਾਈਮ ਲਾਉਣਾ ਹੀ ਆ, why not manual the licence ਹੀ ਲਓ ਜੀ।
ਹੂੰ।
ਅਸੀਂ 100% ਮੈਨੂਅਲ ਹੀ ਸਿਖਾਉਂਦੇ ਆ ਜੀ।
ਅੱਛਾ ਜੀ।
ਗੱਲ ਬਿਜ਼ਨਸ ਦੀ ਵੀ ਆ ਜੀ, ਗੱਲ ਦੂਸਰੀ ਗੱਲ ਹੈਗੀ ਆ ਵੀ ਜੇ ਤੁਹਾਨੂੰ ਨੌਲੇਜ ਐਕਸਪੀਰੀਅੰਸ ਆ ਤਾਂ ਤੁਸੀਂ ਸਹੀ ਡਿਲੀਵਰ ਕਰੋ। ਅਗਲੇ ਨੂੰ ਤਾਂ ਨੌਲੇਜ ਨਹੀਂ ਐ ਇੰਨੀ, ਹੋਰਾਂ ਦੀ ਵੀ ਕੀਮਤੀ ਆ ਜੀ, ਬਿਲਕੁਲ।
ਕਿਉਂਕਿ ਤੁਹਾਡੀ ਵੀ ਜਾਨ ਕੀਮਤੀ ਹੈ ਤੇ ਹੋਰਾਂ ਦੀ ਵੀ ਕੀਮਤੀ ਹੈ। ਹੂੰ ਹੂੰ।
ਸੋ ਅਸੀਂ ਪ੍ਰੋਪਰ ਮੈਨੂਅਲ ਹੀ ਸਿਖਾਉਂਦੇ ਆ ਤੇ ਇਹ ਫਰਕ ਹੈਗਾ ਜੀ ਆਟੋਮੈਟਿਕ ਤੇ ਮੈਨੂਅਲ ਟਰੱਕ ਦਾ ਜੀ।
ਅੱਛਾ, ਇਹਦੇ 'ਚ ਜਿਵੇਂ ਤੁਸੀਂ ਕਹਿੰਦੇ ਹੋ ਕਿ ਸਮਾਂ ਉਨਾ ਹੀ ਲੱਗਦਾ ਹੈ, ਇਹ ਜਿਹੜੇ ਲੋਕ ਤੁਹਾਡੇ ਕੋਲ ਵੀ ਇਨਕੁਆਰੀ ਕਰਨ ਆਉਂਦੇ ਹੋਣਗੇ, ਉਹ ਕਿੰਨੇ ਕੁ ਕਨਵਿੰਸ ਹੋ ਜਾਂਦੇ ਆ ਤੇ ਕਿੰਨੇ ਕੁ ਕਹਿੰਦੇ ਆ, ਨਹੀਂ ਨਹੀਂ ਯਾਰ ਆਪਾਂ ਮੈਨੂਅਲ ਸਿੱਖਣਾ ਨਹੀਂ, ਕਿੰਨੇ ਕੁ ਕਨਵਿੰਸ ਹੋ ਜਾਂਦੇ ਆ ਜੀ?
ਹਾਂਜੀ ਹਾਂਜੀ। ਦੇਖੋ ਜੀ, ਗੱਲ ਹੈਗੀ ਬੈਨੀਪਾਲ ਸਾਹਿਬ ਸਿਖਾਉਣ ਦੀ।
ਅੱਛਾ ਜੀ।
ਹੁਣ ਐਗਜ਼ਾਮਪਲ ਦੇ ਤੌਰ ਤੇ ਮੈਂ ਆ ਗਿਆ ਤੁਹਾਡੇ ਕੋਲੇ ਵੀ ਟਰੱਕ ਦਾ ਲਾਇਸੈਂਸ ਲੈਣਾ ਜੀ, ਤੁਸੀਂ ਮੈਨੂੰ 2-4 ਵਾਰੀ ਰੋਡ ਤੇ ਲੈ ਕੇ ਗਏ, ਫਿਰ ਕਿਹਾ ਵੀ ਨਹੀਂ ਯਾਰ ਤੇਰਾ ਕਿੱਥੇ ਗੇਅਰ ਗੂਰ ਪੈਣੇ ਆ, ਤੂੰ ਆਟੋ ਦਾ ਹੀ ਲੈ ਲੈ।
ਹੂੰ ਹੂੰ
ਪਰ ਜਦੋਂ ਅਸੀਂ ਉਹਨੂੰ ਦੱਸਦੇ ਹਾਂ ਜੀ ਬੈਠ ਕੇ ਵੀ ਆਹ ਫਰਕ ਆਟੋ ਤੇ ਮੈਨੂਅਲ ਦਾ, ਪੈਸੇ ਸੇਮ, ਟਾਈਮ ਸੇਮ ਆ ਤੁਹਾਡਾ, ਤੇ ਅਸੀਂ ਸਿਖਾਉਣਾ, ਅਸੀਂ ਵੀ ਐਫਰਟ ਪਾਉਣੇ ਆ, ਤੁਸੀਂ ਵੀ ਪਾਉਣੇ ਆ, ਇੱਕ ਟੀਮ ਵਰਕ ਆ ਜੀ।
ਹੂੰ ਹੂੰ ਹੂੰ
ਅਸੀਂ ਜੋ ਹੋਮ ਵਰਕ ਦਿੰਨੇ ਆ ਜਾਂ ਸਿਖਾਉਂਦੇ ਆ, ਤੁਸੀਂ ਸਿੱਖੋ ਤੇ why not. ਤੇ ਮੁੰਡੇ ਬਹੁਤ ਵਧੀਆ ਸਿੱਖਦੇ ਆ ਜੀ, ਬਹੁਤ ਵਧੀਆ ਚਲਾਉਂਦੇ ਆ ਜੀ, 100% ਲੈਂਦੇ ਆ ਜੀ ਲਾਇਸੈਂਸ, ਜਦੋਂ ਉਹਨਾਂ ਨੂੰ ਨੌਲੇਜ ਦਾ ਪਤਾ ਲੱਗ ਜੇ ਵੀ ਫਰਕ ਕੀ ਹੈਗਾ ਜੀ ਇਹਨਾਂ ਦਾ।
ਹੂੰ ਹੂੰ ਹੂੰ। ਅੱਛਾ, ਹੁਣ ਲਾਇਸੈਂਸ ਬੰਦਾ ਲੈ ਲੈਂਦਾ ਹੈ, ਜਿਵੇਂ ਤੁਸੀਂ ਕਹਿੰਦੇ ਹੋ ਕਿ ਕਈ ਭਾਵੇਂ ਆਟੋ ਤੇ ਲੈ ਲਿਆ, ਭਾਵੇਂ ਮੈਨੂਅਲ ਤੇ ਲੈ ਲਿਆ, ਪਰ ਤੁਸੀਂ ਮੈਨੂਅਲ ਤੇ ਹੀ ਮੈਨੂਅਲ ਹੀ ਸਿਖਾਉਂਦੇ ਹੋ।
ਹਾਂਜੀ, ਅਸੀਂ ਮੈਨੂਅਲ ਹੀ, ਬਿਲਕੁਲ ਜੀ।
ਹੁਣ ਇੰਨੇ ਸਾਲਾਂ ਦੇ ਤਜਰਬੇ ਦੇ ਵਿੱਚ ਉਹ ਕਿੰਨੇ ਕੁ ਲੋਕ ਨੇ, ਕਿਉਂਕਿ ਅਸੀਂ ਵੀ ਵੇਖਦੇ ਹਾਂ ਕੰਮ ਸਿੱਖਦੇ ਆ ਮੁੜ ਕੇ ਕਈ ਤਾਂ ਕਹਿੰਦੇ ਨੇ ਵੀ ਮੁੜ ਕੇ ਕਿਤੇ ਹੱਥ ਖੜਾ ਵੀ ਨਹੀਂ ਕਰਦੇ, ਤੇ ਬਹੁਤ ਸਾਰੇ ਉਹ ਲੋਕ ਨੇ ਜਿੱਥੇ ਕਿਤੇ ਮਿਲਣ ਉਹ ਕਹਿੰਦੇ ਨਹੀਂ ਯਾਰ ਅੰਮ੍ਰਿਤ ਭਾਜੀ ਨੇ ਨਾ ਮੈਨੂੰ, ਇਹ ਬਾਈ ਜੀ ਨੇ ਨਾ ਮੈਨੂੰ ਰੋਟੀ ਪਾਤਾ ਸੀ।
ਹਾਂਜੀ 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 ਹਾਂਜੀ
ਕਿਉਂਕਿ ਆਪਣੇ ਆਪ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਭਾਵੇਂ ਮੈਂ ਟਰੱਕ ਨਹੀਂ ਵੀ ਚਲਾਉਣਾ ਤੇ ਲਾਇਸੈਂਸ ਲੈ ਕੇ ਰੱਖਣ ਨੂੰ ਬਹੁਤ ਸਾਰੇ ਲੋਕ ਕਹਿੰਦੇ ਕਿ ਆਪਣੇ ਆਪ ਦੇ ਵਿੱਚ ਇਹ ਇੱਕ ਜੌਬ ਹੈ, ਤੁਹਾਡੀ ਜੇਬ ਦੇ ਵਿੱਚ ਇੱਕ ਜੌਬ ਤੁਸੀਂ ਪਾਈ ਤੁਰੇ ਫਿਰਦੇ ਹੋ।
ਹਾਂਜੀ ਹਾਂਜੀ,
ਇਹ ਕਿੰਨੀ ਕੁ ਸੱਚ ਹੈ ਜੀ ਗੱਲ?
ਬਿਲਕੁਲ 100% ਸੱਚ ਹੈ ਜੀ। ਕਿੱਦਾਂ ਸੱਚ ਹੈਗੀ ਬੈਨੀਪਾਲ ਸਾਹਿਬ, ਤੁਸੀਂ ਆਪ ਦੇਖੋ, ਇੱਕ ਐਗਜ਼ਾਮਪਲ ਦੇ ਤੌਰ ਤੇ ਕੋਵਿਡ ਦਾ ਟਾਈਮ ਆਇਆ ਜੀ, ਵਰਲਡ ਵਾਈਡ ਆਇਆ ਆ, ਸਭ ਕੁਝ ਬੰਦ ਹੋਇਆ ਜੀ।
ਜੀ ਜੀ। ਹਾਂ, ਸਭ ਕੁਝ ਬੰਦ।
ਕੀ ਚੱਲਿਆ ਉਦੋਂ? ਦੋ ਕੰਮ ਚੱਲੇ ਆ ਜੀ, ਇੱਕ ਤਾਂ ਹੈਲਥ ਕੇਅਰ ਸਰਵਿਸ, ਉਹਨਾਂ ਨੂੰ ਜਾਣਾ ਪੈਂਦਾ ਸੀ, ਸਾਰਿਆਂ ਨੇ ਕੰਮ ਕਰਿਆ ਜੀ, ਜਾਂ ਟਰਾਂਸਪੋਰਟੇਸ਼ਨ, ਬਾਰਡਰ ਵੀ ਖੁੱਲੇ ਸੀਗੇ ਜੀ, ਬਾਰਡਰ ਦੇ ਉੱਤੇ ਵੀ ਜਾ ਸਕਦੇ ਸੀ ਆਪਾਂ।
ਹੂੰ ਹੂੰ। ਹਾਂ।
ਦੂਸਰੀ ਗੱਲ ਕਰੀਏ ਵੀ ਮੰਨ ਲਓ ਵੀ ਤੁਸੀਂ ਟਰੱਕ ਨਹੀਂ ਚਲਾਉਣਾ, ਇੱਕ ਜੌਬ ਤਾਂ ਤੁਹਾਡੀ ਸਿਕਿਉਰ ਤੁਹਾਡੀ ਜੇਬ ਦੇ ਵਿੱਚ ਹੈਗੀ, ਜਿੱਦਾਂ ਤੁਸੀਂ ਗੱਲ ਕਰਿਆ ਵੀ ਤੁਸੀਂ ਕਦੇ ਵੀ ਚਲਾ ਸਕਦੇ ਹੋ, ਕਿਉਂਕਿ ਆਪਸ਼ਨਸ ਬਹੁਤ ਨੇ ਜੀ।
ਹੂੰ।
ਤੁਸੀਂ ਲੋਕਲ ਚਲਾ ਸਕਦੇ ਹੋ, ਤੁਸੀਂ ਇੱਥੋਂ ਕੈਮਲੂਪ ਕਲੋਨਾ ਬੈਕ ਚਲਾ ਸਕਦੇ ਹੋ, ਕੈਲਗਰੀ ਕੈਲਗਰੀ ਤੋਂ ਬੈਕ ਆ ਸਕਦੇ ਹੋ, ਈਵਨ ਸਿਆਟਲ ਪੋਰਟਲੈਂਡ ਤੋਂ ਬੈਕ ਆ ਸਕਦੇ ਹੋ। ਕਈ ਬੰਦੇ ਸ਼ੌਂਕ ਨੂੰ ਚਲਾਉਂਦੇ ਆ ਜੀ, ਕੰਮ ਕਾਰ ਹੋਰ ਕਰਦੇ ਆ, ਵਧੀਆ ਕੰਮਕਾਰ ਚੱਲਦਾ, ਪਰ ਉਹਨਾਂ ਨੂੰ ਹੈਗਾ ਵੀ license ਹੈਗਾ, ਅਸੀਂ ਆਪਣਾ ਸ਼ੌਂਕ ਦੇ ਤੌਰ ਤੇ ਵੀਕਐਂਡ ਤੇ ਗੇੜਾ ਲਾ ਸਕਦੇ ਹਾਂ।
ਹੂੰ ਹੂੰ
ਸਭ ਤੋਂ ਵੱਡੀ ਗੱਲ ਇੱਕ ਹੋਰ ਇਦਾਂ ਵੀ ਜਦੋਂ ਆਪਣੇ ਫੋਰਟ ਮੈਕਮਰੀ, ਤੁਹਾਨੂੰ ਪਤਾ ਜੀ, ਉਦੋਂ ਅੱਗ ਲੱਗੀ ਸੀ ਉੱਥੇ ਜੀ, ਬਹੁਤ ਲੱਗੀਆਂ ਸੀ।
ਅੱਗਾਂ ਲੱਗੀ, ਬਿਲਕੁਲ ਬਿਲਕੁਲ।
ਉਦੋਂ ਇੱਥੋਂ ਟਰੱਕ ਟ੍ਰੇਲਰ ਭਰ ਕੇ ਵੀ ਲੈ ਕੇ ਗਏ ਆ ਆਪਾਂ, ਕੰਪਨੀ ਵਾਲਿਆਂ ਨੇ ਟਰੱਕ ਦਿੱਤੇ ਜੀ, ਸਾਡਾ ਟਰੱਕ ਲੈ ਜਾਓ, ਟ੍ਰੇਲਰ ਲੈ ਜਾਓ।
ਹੂੰ
ਤੇ ਕਈ ਬੰਦੇ ਉਦੋਂ ਕਹਿੰਦੇ ਸੀ ਵੀ ਅਸੀਂ ਤਾਂ ਜੀ license ਸ਼ੌਂਕ ਨੂੰ ਰੱਖਿਆ, ਚਲਾਉਂਦੇ ਰਹੇ ਆ, ਪਰ ਸਾਡਾ ਅੱਜ ਦਿਲ ਕਰਦਾ ਵੀ ਅਸੀਂ ਆਪ ਟਰੱਕ ਚਲਾ ਕੇ ਫੋਰਟ ਮੈਕਮਰੀ ਜਾਈਏ ਤੇ ਸੇਵਾ ਦੇ ਵਿੱਚ ਅਸੀਂ ਵੀ ਆਪਣਾ ਯੋਗਦਾਨ ਪਾਈਏ ਜਿੰਨਾ ਪਾ ਸਕਦੇ ਆ।
ਹੂੰ ਹੂੰ
ਸੋ ਈਵਨ ਜੀ ਗੱਲ ਕਰਾਂਗੇ, ਆਪਣੇ ਡਾਕਟਰ ਵੀ, ਕਈ ਪੁਲਿਸ ਵਾਲੇ ਵੀ ਜੀ ਆਪਾਂ ਤੋਂ license ਲੈ ਕੇ ਜਾ ਚੁੱਕੇ ਆ, ਜਸਟ ਸ਼ੌਂਕ ਦੇ ਲਈ ਵੀ ਅਸੀਂ license ਲੈ ਕੇ ਜ਼ਰੂਰ ਰੱਖਣਾ, ਜੇ ਲੋੜ ਹੋਈ ਤਾਂ ਚਲਾਵਾਂਗੇ।
ਅੱਛਾ, ਤੇ ਕਿੰਨਾ ਕੁ ਔਖਾ ਜੀ license ਲੈਣਾ?
ਕੋਈ ਔਖਾ ਨਹੀਂਗਾ ਜੀ।
ਅੱਛਾ
ਮੈਂ ਇਹ ਕਹਾਂਗਾ ਬੈਨੀਪਾਲ ਸਾਹਿਬ ਵੀ ਕਾਰ ਨਾਲੋਂ ਸੌਖਾ ਟਰੱਕ ਚਲਾਉਣਾ।
ਅੱਛਾ ਜੀ, ਉਹ ਕਿਵੇਂ?
ਹਾਂਜੀ, ਉਹ ਇਦਾਂ ਜੀ ਆਪਣੀ ਕਿ ਹੁਣ ਕਾਰ ਦੇ ਉੱਤੇ ਜਦੋਂ ਆਪਾਂ ਬੈਠੇ ਚਲਾਉਂਦੇ ਆ ਜੀ, ਆਪਾਂ ਨੂੰ ਅਗਲੀ ਗੱਡੀ ਤੋਂ ਅੱਗੇ ਕੁਝ ਨਹੀਂ ਦੀਂਦਾ।
ਹੂੰ
ਟਰੱਕ ਦੇ ਉੱਤੇ ਇੱਕ ਤਾਂ ਆਪਾਂ ਉੱਚੇ ਬੈਠੇ ਆ ਜੀ, ਫਿਰ ਆਪਾਂ ਨੂੰ ਆਲਮੋਸਟ ਘੱਟੋ ਘੱਟ ਤੁਸੀਂ 30 35 ਕਾਰਾਂ ਅਹੈੱਡ ਦੇਖ ਸਕਦੇ ਹੋ ਵੀ ਅੱਗੇ ਹੋ ਕੀ ਰਿਹਾ ਆ।
ਹੂੰ ਦੇਖ ਸਕਦੇ।
ਤੁਸੀਂ ਉਸ ਹਿਸਾਬ ਨਾਲ ਆਪਣੇ ਵਹੀਕਲ ਨੂੰ ਕੰਟਰੋਲ ਕਰ ਸਕਦੇ ਆ ਜੀ। ਤੇ ਟਰੱਕ ਕਾਰ ਦੇ ਵਿੱਚ ਆਪਾਂ ਨੂੰ ਨਹੀਂ ਪਤਾ ਲੱਗਦਾ। ਸੋ ਟਰੱਕ ਮੈਨੂਅਲ ਆ, ਜਦੋਂ ਤੁਸੀਂ ਸਿੱਖ ਲੈਂਦੇ ਹੋ ਤਾਂ ਬਹੁਤ ਈਜ਼ੀ ਆ ਜੀ।
ਹੂੰ
ਆਪਣੀਆਂ ਈਵਨ ਬਹੁਤ ਜ਼ਿਆਦਾ ਭੈਣਾਂ ਵੀ ਲੈ ਕੇ ਜਾ ਚੁੱਕੀਆਂ ਜੀ license, ਬਹੁਤ ਗਿਣਤੀ ਦੇ ਵਿੱਚ ਲੈ ਕੇ ਜਾ ਰਹੀਆਂ, ਕਿਉਂਕਿ ਕਈ ਹਸਬੈਂਡ ਵਾਈਫ ਦੋਨੇ ਚਲਾਉਂਦੇ ਆ ਜੀ, ਟੀਮ ਦੇ ਵਿੱਚ ਚਲਾਉਂਦੇ ਆ ਜੀ।
ਅੱਛਾ, ਕਾਫੀ ਗਿਣਤੀ 'ਚ ਲਿਆਂਦੀਆਂ ਨੇ, ਟੀਮ ਚਲਾਉਂਦੇ ਆ।
ਜਾਂ ਕਈ ਕੁੜੀਆਂ ਹੁਣ ਰੀਸੈਂਟਲੀ ਆਈਆਂ ਸੀ, ਉਹਨਾਂ ਨੇ ਆਪਣੇ ਫਾਦਰ ਦੇ ਨਾਲ ਚਲਾਉਣਾ ਸੀ ਟਰੱਕ।
ਹੂੰ
ਉਹ ਕਹਿੰਦੇ ਵੀਰੇ ਅਸੀਂ license ਲੈਣਾ ਸੀ, ਆਪਣੇ ਫਾਦਰ ਹੋਰ ਕੰਮ ਨਹੀਂ ਕਰਨਾ, ਸਾਨੂੰ ਸ਼ੌਂਕ ਆ, ਅਸੀਂ ਤਾਂ ਡਰਾਈਵਰੀ ਕਰਨੀ ਆ, ਕਿਉਂਕਿ ਸਾਡੇ ਕੋਲੇ ਕੱਲ੍ਹ ਨੂੰ ਓਪਰਚੁਨਿਟੀ ਆ, ਅਸੀਂ ਆਪਣਾ ਟਰੱਕ ਲੈ ਲਾਂਗੇ।
ਹੂੰ
ਸੋ ਬਹੁਤ ਕੁੜੀਆਂ ਭੈਣਾਂ ਆਪਣੀਆਂ ਲੈ ਕੇ ਜਾਂਦੀਆਂ ਜੀ license.
ਹੂੰ ਅੱਛਾ, ਉਹਦੇ ਲਈ ਕੋਈ ਸਪੈਸ਼ਲ ਡਿਸਕਾਊਂਟ ਤਾਂ ਨਹੀਂ ਜੀ?
ਦੇਖੋ ਜੀ, ਭੈਣਾਂ ਨੂੰ ਅਸੀਂ 100% ਡਿਸਕਾਊਂਟ ਦਿੰਨੇ ਆ ਜੀ।
ਅੱਛਾ ਜੀ,
ਹਾਂਜੀ, ਉਹਨਾਂ ਨੂੰ 10% ਡਿਸਕਾਊਂਟ ਆਪਣੀਆਂ ਸਾਰੀਆਂ ਭੈਣਾਂ ਨੂੰ ਦੇਈਦਾ, ਕਿਉਂਕਿ ਉਹ ਵੀ ਇੰਡਸਟਰੀ ਦੇ ਵਿੱਚ ਆਉਣ ਜੀ।
ਅੱਛਾ, ਆਉਣ, ਹਾਂ,
ਜੇ ਕੁਛ ਨਾ ਕੁਛ ਮਿਲੂਗਾ ਤਾਂ ਵਾਕਿਆ ਹੀ ਉਹ ਆਉਣਗੀਆਂ। ਈਵਨ ਕਿ ਗੌਰਮੈਂਟ ਵੀ ਹੈਲਪ ਕਰਦੀ ਆ ਜੀ।
ਅੱਛਾ ਜੀ।
ਤੁਹਾਨੂੰ ਸ਼ਾਇਦ ਪਤਾ ਹੋਣਾ ਬੈਨੀਪਾਲ ਸਾਹਿਬ ਵੀ ਜੇ ਜਿਹੜਾ ਵੀ ਬੰਦਾ PR ਹੈਗਾ ਜੀ, ਇਹ ਗੱਲ ਬਾਹਲੇ ਬੰਦਿਆਂ ਨੂੰ ਘੱਟ ਪਤਾ, ਕਿਉਂਕਿ ਕਈ ਵਾਰ ਨੌਲੇਜ ਨਹੀਂ ਹੁੰਦੀ, ਪਤਾ ਨਹੀਂ ਲੱਗਦਾ ਜੀ।
ਹੂੰ ਜੀ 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 ਜੀ
ਸੋ ਜਿਹੜਾ ਵੀ ਬੰਦਾ PR ਆ ਜਾਂ ਸਿਟੀਜ਼ਨ ਆ ਜੀ, ਜੇ ਉਹਨੇ ਕਲਾਸ 1 ਦਾ license ਲੈਣਾ ਆ ਤਾਂ ਗੌਰਮੈਂਟ ਹੈਲਪ ਕਰਦੀ ਆ ਜੀ, ਕਿਉਂਕਿ ਮੈਲਟ ਕੋਰਸ ਤੋਂ ਬਾਅਦ ਮਹਿੰਗਾ ਹੋ ਗਿਆ ਥੋੜ੍ਹਾ ਜੀ, ਕਾਸਟ ਵੱਧ ਗਈ ਜੀ।
ਹੂੰ ਜੀ ਜੀ ਹੂੰ
ਪਰ ਉਹਨਾਂ ਦੀ ਕੰਡੀਸ਼ਨ ਇਹ ਹੈਗੀ ਵੀ ਉਹ ਬੰਦਾ ਕੰਮ ਨਾ ਕਰਦਾ ਹੋਵੇ, ਵਿਹਲਾ ਹੋਵੇ, ਉਹਨੂੰ ਜੌਬ ਨਹੀਂ ਮਿਲ ਰਹੀ, ਸਟਰਗਲ ਕਰ ਰਿਹਾ ਆ, ਆਪਣਾ ਉਹ ਸਕਿੱਲ ਅਪਗ੍ਰੇਡ ਕਰਨਾ ਚਾਹੁੰਦਾ ਆ, ਫਿਰ ਉਹ ਹੈਲਪ ਕਰਦੇ ਆ ਜੀ।
ਹੂੰ ਜੀ ਹੂੰ ਹੂੰ ਅੱਛਾ, ਹੁਣ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਇੱਕ ਤੁਹਾਡੇ ਕੋਲੇ ਜੌਬ ਹੈ, ਕਰਨੀ ਹੈ ਨਹੀਂ ਕਰਨੀ, ਸ਼ੌਕ ਨੂੰ ਕਰਨੀ ਹੈ, ਕੋਈ ਮਜਬੂਰੀ ਨਹੀਂ, ਪਰ ਮੈਨੂੰ ਇਹ ਲੱਗਦਾ ਕਿ Canada ਦੇ ਵਿੱਚ ਟਰੱਕ ਚਲਾਉਣ ਵਾਲੇ ਤਾਂ ਬਹੁਤ ਮਾਣ ਨਾਲ ਦੱਸਦੇ ਆ, ਜੇ ਇਹ ਵੱਡਾ ਵਧੀਆ ਕੰਮ ਨਾ ਹੋਵੇ ਤਾਂ ਸਾਡਾ ਵੱਡੇ ਤੋਂ ਛੋਟਾ, ਛੋਟੇ ਤੋਂ ਵੱਡਾ ਕਲਾਕਾਰ ਟਰੱਕਾਂ ਦੇ ਗੀਤਾਂ ਦੀ ਗੱਲ ਨਾ ਕਰੇ।
ਹਾਂਜੀ, ਬਿਲਕੁਲ ਜੀ। ਹਾਂਜੀ, ਸਹੀ ਹੈ ਜੀ।
ਸੋ ਜਿੱਥੇ ਕਿਤੇ ਦੇਖਦੇ ਆ, ਕਿਸੇ ਨੂੰ ਪੁੱਛੋ, ਘਰ 'ਚ ਦੋ ਜੀ ਹੈ, ਚਾਰ ਜੀ ਹੈ, ਉਹ ਸਾਰੇ ਕੰਮ ਕਰਦੇ ਆ।
ਹਾਂਜੀ,
ਪਰ ਟਰੱਕਾਂ ਵਾਲਾ ਵੀਰ ਜੇ ਕਹੂਗਾ ਨਾ ਬੀਬੀ ਕੰਮ ਤੇ ਲਾਈ ਆ, ਨਾ ਬਾਪੂ ਲਾਇਆ ਤੇ ਨਾ ਲਾਈ ਆ ਤੁਹਾਡੀ ਭਰਜਾਈ, ਮੈਂ ਇਕੱਲਾ ਹੀ ਕੰਮ ਕਰਦਾ, ਇਹਦਾ ਮਤਲਬ ਚੰਗਾ ਬਿਜ਼ਨਸ ਹੈ ਜੀ ਇਹ।
ਸਹੀ ਹੈ ਜੀ। ਚੰਗਾ ਬਿਜ਼ਨਸ ਆ ਜੀ, ਵਧੀਆ ਜੀ। ਦੇਖੋ ਅੱਜ ਬਾਬੇ ਦੀ ਕਿਰਪਾ ਜੀ, ਆਪਾਂ ਵੀ ਬੋਟਮ ਤੋਂ ਸਟਾਰਟ ਹੋਏ ਸੀਗੇ ਜੀ, ਟਰੱਕ ਸਿੱਖਿਆ, ਫਿਰ ਚਲਾਇਆ ਸਾਲ 2 ਸਾਲ, ਫਿਰ ਹੌਲੀ ਹੌਲੀ ਆਪਣਾ ਲਿਆ ਜੀ, ਕੰਪਨੀ ਖੋਲ੍ਹੀ ਆ।
ਹੂੰ ਹੂੰ ਹੂੰ
ਇਹਦੇ ਵਿੱਚ ਦੇਖੋ ਓਪਰਚੁਨਿਟੀਆਂ, ਜਿਵੇਂ ਆਪਾਂ ਕਹਿ ਦਿੰਦੇ ਆ ਜੀ Canada ਓਪਰਚੁਨਿਟੀ ਆ ਜੀ, ਲੈਂਡ ਆ ਓਪਰਚੁਨਿਟੀ ਦੀ, ਕੁਛ ਵੀ ਕਰ ਸਕਦੇ ਆ ਤੁਸੀਂ।
ਹੂੰ ਹੂੰ ਜੀ ਜੀ,
ਟਰੱਕਿੰਗ ਦੇ ਵਿੱਚ ਵੀ ਬਹੁਤ ਆ ਜੀ ਓਪਰਚੁਨਿਟੀਜ਼ ਇੰਨੀਆਂ ਹੈਗੀਆਂ ਵੀ ਦੇਖੋ ਤੁਸੀਂ ਆਪਣਾ ਟਰੱਕ ਚਲਾ ਸਕਦੇ ਹੋ, ਕੱਲ੍ਹ ਨੂੰ 5 ਟਰੱਕ 10 ਟਰੱਕ ਬਾਏ ਕਰ ਸਕਦੇ ਹੋ ਤੁਸੀਂ, 50 ਟਰੱਕ ਦੀ ਫਲੀਟ ਬਣਾ ਸਕਦੇ ਹੋ, 100 ਟਰੱਕ ਦੀ ਫਲੀਟ ਬਣਾ ਸਕਦੇ ਹੋ ਜੀ, ਜੇਕਰ ਤੁਹਾਨੂੰ ਇੰਡਸਟਰੀ ਦੀ ਨੌਲੇਜ ਹੈਗੀ ਆ, ਐਕਸਪੀਰੀਅੰਸ ਹੈਗਾ ਆ।
ਓਪਰਚੁਨਿਟੀਜ਼ ਨੇ।
ਸੋ ਬਿਲਕੁਲ ਜੀ, ਡੈਫੀਨੇਟਲੀ ਇਹਦੇ ਵਿੱਚ ਬਹੁਤ ਓਪਰਚੁਨਿਟੀਆਂ ਨੇ ਜੀ।
ਸੋ ਇਹਦਾ ਮਤਲਬ ਖੇਡਣ ਵਾਸਤੇ ਖੁੱਲ੍ਹਾ ਅਸਮਾਨ ਹੈ ਤੇ ਜ਼ਮੀਨ ਹੈ ਤੇ ਉਡਾਰੀ ਤੁਸੀਂ ਭਰਨੀ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਸੋ ਅੰਮ੍ਰਿਤ ਸਰਾਭਾ ਜੀ, ਮੈਂ ਵੇਖ ਰਿਹਾ ਕਿ ਸਮਾਂ ਤਕਰੀਬਨ ਤਕਰੀਬਨ ਸਮਾਪਤ ਹੈ ਜੀ।
ਹਾਂਜੀ
ਜਿਹੜੇ ਦਰਸ਼ਕ ਵੇਖ ਰਹੇ ਨੇ ਉਹ ਸਰਾਭਾ driving ਸਕੂਲ ਤੋਂ ਸਿੱਖਣਾ ਚਾਹੁੰਦੇ ਹੋਣ, ਕੋਈ ਜਾਣਕਾਰੀ ਲੈਣੀ ਚਾਹੁੰਦੇ ਹੋਣ, ਉਹ ਤੁਹਾਡੇ ਨਾਲ ਕਿਹੜੇ ਫੋਨ ਤੇ ਜਾਂ ਕਿਹੜੇ ਨੰਬਰ ਨੇ ਜਿੱਥੇ ਸੰਪਰਕ ਕਰਨ ਜੀ?
ਹਾਂਜੀ ਹਾਂਜੀ। ਦੇਖੋ ਜੀ, ਸਾਡੇ ਨਾਲ ਸੰਪਰਕ ਕਰ ਸਕਦੇ ਆ ਬੈਨੀਪਾਲ ਸਾਹਿਬ, ਆਪਣਾ ਨੰਬਰ ਹੈਗਾ ਜੀ 604-600-5835। ਦੂਸਰਾ ਨੰਬਰ ਹੈਗਾ ਜੀ ਸਾਡਾ 604-916-5835 ਜੀ। ਇਹਦੇ ਤੇ ਫੋਨ ਕਰ ਸਕਦੇ ਆ ਜਾਂ ਸਾਡੇ ਕੋਲੇ ਆ ਕੇ ਲੈਂਗਲੀ ਦੇ ਵਿੱਚ ਉਹ ਦੇਖ ਸਕਦੇ ਆ ਲੋਕੇਸ਼ਨ, ਕਿੱਦਾਂ ਦੀ ਲੋਕੇਸ਼ਨ ਆ, ਕਿੱਦਾਂ ਅਸੀਂ ਟੀਚ ਕਰਦੇ ਆ ਜੀ, ਕਿੱਦਾਂ ਕਲਾਸਰੂਮ 'ਚ ਪੜ੍ਹਾਉਂਦੇ ਆ।
ਜੀ
ਅਸੀਂ ਹਰੇਕ ਨੂੰ ਕਹਿੰਦੇ ਆ, ਜਦੋਂ ਵੀ ਸਾਨੂੰ ਐਵਰੀਡੇ ਕਾਲ ਆਉਂਦੀ ਆ ਜੀ, ਵੀ ਇੱਕ ਵਾਰ ਤੁਸੀਂ ਤੁਹਾਡੀ ਲਾਈਫ ਦਾ ਇਹ ਵੱਡਾ ਫੈਸਲਾ, ਤੁਸੀਂ ਟਰੱਕ ਦਾ ਲਾਇਸੈਂਸ ਚਲਾਉਣਾ ਜੀ।
ਜੀ ਜੀ,
ਇੱਕ ਹੀ ਮਿੰਟ ਐਡ ਕਰਾਂ ਗੱਲ ਬਈ, ਆਪਾਂ ਮੋਸਟਲੀ ਸਾਰੇ ਹੀ ਇਦਾਂ ਕਰਦੇ ਆ ਜੀ, ਕੋਈ ਵੀ ਚੀਜ਼ ਲੈਣੀ ਹੋਵੇ ਆਪਾਂ ਰੇਟ ਪੁੱਛਦੇ ਆ ਜੀ, ਹਾਂਜੀ ਭਾਜੀ ਰੇਟ ਕੀ ਆ?
ਕਰੋ ਜੀ ਕਰੋ। ਹੂੰ ਜੀ।
ਅਸੀਂ ਕਹਿੰਦੇ ਵੀ ਰੇਟ ਨਾ ਪੁੱਛੋ, ਤੁਸੀਂ ਇੱਕ ਵਾਰ ਆ ਕੇ ਮਿਲ ਕੇ ਜਾਓ, ਦੇਖੋ ਵੀ ਅਸੀਂ ਕੀ ਸਿਖਾਉਂਦੇ ਆ, ਕਿੱਦਾਂ ਸਿਖਾਉਂਦੇ ਆ।
ਹੂੰ
ਕਿਉਂਕਿ ਬੈਨੀਪਾਲ ਸਾਹਿਬ, ਟਰੱਕ ਆ ਜਿਹੜਾ ਟ੍ਰੇਲਰ, ਇਹ ਚੱਲਦਾ ਫਿਰਦਾ ਬੰਬ ਆ ਜੀ,
ਹੂੰ ਬਹੁਤ ਔਖਾ ਹੈ, ਵੱਡਾ ਕੰਮ ਹੈ ਜੀ।
ਐਡਾ 1000 ਲੀਟਰ ਤੇਲ ਪੈਂਦਾ ਜੀ। ਜੇ ਸਾਨੂੰ ਉਹਦੀ ਨੌਲੇਜ ਨਹੀਂ, ਏਅਰ ਬ੍ਰੇਕ ਦੀ ਨੌਲੇਜ ਨਹੀਂ ਹੈਗੀ ਜੀ, ਤਾਂ ਫਿਰ ਅਸੀਂ ਦੂਸਰਿਆਂ ਲਈ ਵੀ ਖਤਰਾ, ਤੇ ਸਾਡਾ ਪਰਿਵਾਰ, ਅੱਜ ਸਾਡਾ ਪਰਿਵਾਰ, ਤੁਹਾਡਾ ਪਰਿਵਾਰ, ਉਹਨਾਂ ਦਾ ਵੀ ਪਰਿਵਾਰ, ਸਭ ਦਾ ਉੱਥੇ ਜਾਂਦਾ ਜੀ।
ਹੂੰ ਖਤਰਾ ਹੈ। ਹੂੰ
ਅਸੀਂ ਨਹੀਂ ਚਾਹਾਂਗੇ ਕੋਈ ਵੀ ਅਨਪ੍ਰੋਫੈਸ਼ਨਲ ਬੰਦਾ ਰੋਡ ਦੇ ਉੱਤੇ ਤੁਰਿਆ ਫਿਰੇ।
ਪ੍ਰੋਫੈਸ਼ਨਲ, ਤਾਂ ਹੀ ਤਾਂ license ਪ੍ਰੋਫੈਸ਼ਨਲ ਕਹਿੰਦੇ ਆ ਜਿਹਨੂੰ, ਤਾਂ ਹੀ ਕਲਾਸ 1 ਇੱਕੋ ਹੀ ਸਾਰੀ ਗਿਣਤੀ ਭਾਵੇਂ ਅਰਬਾਂ ਖਰਬਾਂ ਤਾਂ ਹੋਊ, ਕੁਝ ਨੰਬਰ 1 ਇੱਕੋ ਹੀ ਹੁੰਦਾ।
ਬਿਲਕੁਲ ਜੀ, ਤਾਂ ਹੀ ਪ੍ਰੋਫੈਸ਼ਨਲ ਕਹਿੰਦੇ ਆ ਜੀ। ਹਾਂਜੀ, ਇੱਕੋ ਹੀ ਹੁੰਦਾ ਜੀ, ਸਹੀ ਗੱਲ ਆ ਜੀ, ਬਿਲਕੁਲ।
ਜੀ ਜੀ
ਸੋ ਇਸ ਕਰਕੇ ਅਸੀਂ ਸਭ ਨੂੰ ਕਹਿੰਦੇ ਆ ਵੀ ਤੁਸੀਂ ਆ ਕੇ ਇੱਕ ਵਾਰ ਆਓ, ਮਿਲੋ, ਦੇਖੋ, ਸਾਰਾ ਕੁਝ ਪੁੱਛੋ, ਫਿਰ ਆਪਣਾ ਡਿਸੀਜਨ ਲਓ।
ਜੀ
ਅਸੀਂ ਇਹ ਨਹੀਂ ਕਹਿੰਦੇ ਵੀ ਡਿਸੀਜਨ ਤੁਹਾਡੀ ਮਰਜ਼ੀ ਹੈ, ਤੁਸੀਂ ਦੇਖੋ ਜੀ ਜਿੱਥੇ ਲੈਣ ਦੇਣ ਜਾਂ ਜਿੱਥੇ ਜੋ ਸਿੱਖਣਾ ਅਗਲੇ ਨੇ ਆ ਹੀ ਜਾਣਾ ਜੀ।
ਜੀ ਜੀ
ਪਰ ਜਿੱਥੇ ਤੁਸੀਂ ਕੰਮ ਦੀ ਓਪਰਚੁਨਿਟੀ ਤੁਹਾਡੀ ਵਧਣੀ ਆ, ਰੋਡ ਦੀ ਸੇਫਟੀ ਵਧਣੀ ਆ, ਵੀ ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਵੀ ਜੇ ਅਸੀਂ ਟਰੱਕ ਟ੍ਰੇਲਰ, ਪੈਸੇ ਤਾਂ ਹਰੇਕ ਨੇ ਬਣਾਉਣੇ ਆ, ਪਰ ਜੇ ਤੁਹਾਨੂੰ ਪ੍ਰੋਪਰ ਨੌਲੇਜ ਨਹੀਂ ਹੈਗੀ, ਮੰਨ ਲਓ ਕੋਈ ਹੈਪਨ ਹੋ ਜਾਂਦਾ ਤਾਂ ਉਦੋਂ ਬਾਅਦ ਤੁਹਾਡਾ ਨੁਕਸਾਨ ਕਿੰਨਾ ਹੁੰਦਾ।
ਜੀ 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 ਜੀ।
ਪੈਸੇ ਦਾ, ਸਮੇਂ ਦਾ, ਉਹ ਚੀਜ਼ਾਂ ਦਿਮਾਗ 'ਚ ਜ਼ਰੂਰ ਰੱਖੋ। ਸੋ ਦੂਸਰੀ ਗੱਲ ਇਹ ਆ ਵੀ ਜੇ ਕਿਸੇ ਨੇ ਵੀ ਇਹਦੇ ਕੋਲੇ ਆਲਰੇਡੀ license ਹੈਗਾ ਜੀ, ਮੰਨ ਲਓ 2-4 ਸਾਲ ਟਰੱਕ ਨਹੀਂ ਆਇਆ, ਆਪਾਂ ਇੱਕ ਦੂਜੇ ਨੇ ਯਾਰ ਦੋਸਤ ਨੇ ਕਹਿਤਾ ਵੀ ਚੱਲ ਯਾਰ ਟਰੱਕ ਤੇ ਤੂੰ ਚੱਲ ਪਾ, ਅਸੀਂ ਕਹਿੰਦੇ ਹਾਂ ਸਾਡੇ ਕੋਲੇ ਆਓ, ਅਸੀਂ ਤੁਹਾਨੂੰ ਫ੍ਰੀ ਟ੍ਰੇਨਿੰਗ ਦੇਵਾਂਗੇ, ਫ੍ਰੀ ਰੀਫਰੈਸ਼ ਕਰਾਂਗੇ ਤਾਂ ਕਿ ਤੁਸੀਂ ਰੋਡ ਦੇ ਉੱਤੇ ਸੇਫ ਰਹੋ
ਜੀ, ਅੱਛਾ ਜੀ ਜੀ। ਸੋ ਅੰਮ੍ਰਿਤ ਸਰਾਭਾ ਜੀ, ਤੁਸੀਂ ਕੀਮਤੀ ਸਮਾਂ ਕੱਢਿਆ, ਭਵਿੱਖ ਦੇ ਵਿੱਚ ਫਿਰ ਆਪਾਂ ਕਿਸ ਤਰ੍ਹਾਂ ਗੱਲਬਾਤ ਮੁਲਾਕਾਤ ਕਰਾਂਗੇ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
Thank you ਜੀ ਬੈਨੀਪਾਲ ਸਾਹਿਬ, thank you, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮਿਹਰਬਾਨੀ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਇਹ ਸਨ ਸਰਾਭਾ driving ਸਕੂਲ ਤੋਂ ਅੰਮ੍ਰਿਤ ਸਰਾਭਾ। ਜੇ ਤੁਸੀਂ ਪੁਰਾਣਾ license ਲੈ ਕੇ ਰੱਖਿਆ ਸੀ, ਮੁੜ ਕੇ ਟਰੱਕ ਨਹੀਂ ਚਲਾਇਆ, ਤੁਹਾਨੂੰ ਮੁਫਤ ਦੇ ਵਿੱਚ ਟ੍ਰੇਨਿੰਗ ਦੇ ਸਕਦੇ ਆ। ਕਿਸੇ ਵੀਰ ਨੇ, ਕਿਸੇ ਭੈਣ ਨੇ ਟ੍ਰੇਨਿੰਗ ਲੈਣੀ ਆ, ਇੱਕ ਵਾਰੀ ਇਹਨਾਂ ਦੇ ਦਫ਼ਤਰ 'ਚ ਜਾ ਕੇ ਜ਼ਰੂਰ ਚੱਕਰ ਮਾਰਿਓ, ਤਾਂ ਤੁਹਾਨੂੰ ਪਤਾ ਲੱਗ ਜੂ ਕਿ ਬਾਕੀਆਂ ਨਾਲੋਂ ਇਹਨਾਂ ਦੇ ਸਿਖਾਉਣ ਦਾ ਢੰਗ ਕੀ ਹੈ, ਕੀ ਫਰਕ ਹੈ ਤੇ ਕਿਉਂ ਇਹਨਾਂ ਕੋਲੋਂ driving ਤੁਸੀਂ ਸਿੱਖੋ। ਸੋ ਉਮੀਦ ਹੈ ਕਿ ਤੁਹਾਡੇ ਕੰਮ ਆਉਣ ਵਾਲੀਆਂ ਇਹ ਮੁਲਾਕਾਤ ਦੇ ਵਿੱਚ ਗੱਲਾਂ ਨੇ। ਜੇ ਚੰਗਾ ਲੱਗਿਆ, ਅੱਗੇ ਪ੍ਰੋਗਰਾਮ ਕਿਸੇ ਨੂੰ ਭੇਜ ਵੀ ਦਿਓ ਤਾਂ ਕਿ ਉਹ ਵੀ ਸਰਾਭਾ driving ਸਕੂਲ ਦੇ ਮੁਤੱਲਕ ਜਾਣਕਾਰੀ ਹਾਸਲ ਕਰ ਸਕੇ। ਸਮਾਂ ਸਮਾਪਤ ਹੈ, ਜਾਣ ਤੋਂ ਪਹਿਲਾਂ ਕਹਾਂਗਾ, ਜ਼ਿੰਦਗੀ ਜਿੰਦਾ ਦਿਲੀ ਦਾ ਨਾਮ ਹੈ। ਦਵਿੰਦਰ ਸਿੰਘ ਬੈਨੀਪਾਲ ਨੂੰ ਆਗਿਆ ਦਿਓ। ਸਤਿ ਸ਼੍ਰੀ ਅਕਾਲ ਤੇ ਰੱਬ ਰਾਖਾ। ਤੁਸੀਂ ਦੇਖਦੇ ਰਹੋ Sanjha TV.